ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਪਾਲ ਹਾਜ਼ਰ ਹਾਂ ਜੀ ਅੱਜ ਆਪਣੇ ਸਟੋਰ ਸਲੂਜਾ ਤੋਂ ਫਿਰ ਤੁਹਾਡੇ ਲਈ ਕੀ ਲੈ ਕੇ ਆਇਆ, ਨਵੇਂ ਨਵੇਂ ਪੰਜਾਬੀ ਸੂਟ। ਰੋਜ਼ ਡਰੈਸਾਂ ਦਿਖਾਣਾ, ਰੋਜ਼ ਸ਼ਰਾਰੇ ਗਰਾਰੇ ਦਿਖਾਣਾ, ਰੋਜ਼ ਗਾਊਨ ਦਿਖਾਣਾ, ਰੋਜ਼ ਅਨਾਰਕਲੀ ਦਿਖਾਣਾ। ਪੰਜਾਬੀ ਸੂਟ ਮੇਰੇ ਤੋਂ ਰਹਿ ਜਾਂਦੇ ਸੀ ਔਰ ਬੜੀਆਂ ਕੰਪਲੇਨਸ ਆਉਂਦੀਆਂ ਸੀ। ਮੈਂ ਸੁਜੈਸ਼ਨ ਨੂੰ ਕੰਪਲੇਨ ਦੇ ਰੂਪ ਵਿੱਚ ਲੈਂਦਾ ਕਿ ਤੁਹਾਡਾ ਸੁਜੈਸ਼ਨ ਮੇਰੇ ਲਈ ਕੰਪਲੇਨ ਹੈ ਕਿ ਮੈਂ ਤੁਹਾਨੂੰ ਪੰਜਾਬੀ ਸੂਟ ਕਿਉਂ ਨਹੀਂ ਦਿਖਾ ਰਿਹਾ, ਜਦ ਕਿ ਸਭ ਤੋਂ ਜ਼ਿਆਦਾ ਮੇਰੇ ਸਟੋਰ ਤੇ ਰੈਡੀਮੇਡ ਸੂਟਾਂ ਦੇ ਸਾਥ-ਸਾਥ ਪੰਜਾਬੀ ਸੂਟ ਵੀ ਬਹੁਤ ਵਿਕਦੇ ਨੇ ਔਰ ਮੈਂ ਹੀ ਪਿੱਛੇ ਜਾਈ ਜਾਂਦਾ ਸੀ। ਅੱਜ ਮੈਂ ਸਟਾਰਟ ਕਰਨ ਲੱਗਾ ਤੁਹਾਡੇ ਨਾਲ ਪੰਜਾਬੀ ਸੂਟ ਦਾ ਅਲਟੀਮੇਟ ਕਲੈਕਸ਼ਨ। ਦੇਖਣਾ ਜੀ ਭਰ ਕੇ ਹੈ, ਖਰੀਦਣਾ ਵੀ ਜੀ ਭਰ ਕੇ ਹੈ, ਮੌਜਾਂ ਮਾਰੋਗੇ ਸਾਡੀਆਂ ਚੀਜ਼ਾਂ ਦੇਖ ਕੇ। ਤੇ ਲੇਕਿਨ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਹੁਕਮ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੁਣ ਮੈਂ ਦਿਖਾਊਂਗਾ ਤੁਹਾਨੂੰ ਸੋਹਣੇ ਸੋਹਣੇ ਕਲੈਕਸ਼ਨ। ਸਟੋਰ ਦਾ ਨਾਮ ਸਲੂਜਾ ਹੈ, ਕਿੱਥੇ ਹੈ? ਲੁਧਿਆਣੇ 'ਚ, ਐਡਜੋਇਨ ਮਾਈ ਨੰਦ ਕੌਰ ਗੁਰਦੁਆਰਾ, ਘੁਮਾਰ ਮੰਡੀ, ਲੁਧਿਆਣੇ 'ਚ। ਤੁਹਾਨੂੰ ਜੋ ਕਲੈਕਸ਼ਨ ਅੱਜ ਦਿਖਾਵਾਂਗੇ ਨਾ, ਉਹ ਤੁਸੀਂ ਕਦੇ ਦੇਖਿਆ ਨਹੀਂ ਹੋਣਾ। ਕਰਦੇ ਹਾਂ ਤੁਹਾਡੇ ਨਾਲ ਸ਼ੁਰੂਆਤ ਵੈਰਾਈਟੀ ਦੀ। ਸਾਰੇ ਸਾਰੇ ਸੂਟ ਦੇਖੋ, ਮੈਂ ਜ਼ਿਆਦਾ ਦਿਖਾਣੇ ਵੀ ਨਹੀਂ, ਦਿਖਾਊਂਗਾ 15, ਲੇਕਿਨ ਰੱਜ ਕੇ ਸੋਹਣੇ ਹੋਣਗੇ। ਤੁਸੀਂ 15 ਦੇ 15 ਹੀ ਬਾਏ ਕਰ ਲੋਗੇ। ਅਸੀਂ ਚੱਲ ਰਹੇ ਸੀ ਵੈਰਾਈਟੀ ਦੇ ਨਾਲ। ਵੈਰਾਈਟੀ ਤੁਹਾਨੂੰ ਦਿਖਾਣੀ ਹੈ ਬਹੁਤ ਸੋਹਣੀ, 15-20 ਸੂਟ ਦਿਖਾਣੇ ਹੈ। ਤੁਹਾਡਾ ਟਾਈਮ 15-20 ਮਿੰਟ ਦਾ ਲੈਣਾ ਹੈ, ਲੇਕਿਨ ਮਜ਼ਾ ਆਏਗਾ ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ। ਜਿਵੇਂ ਇੱਕ ਸੂਟ ਮੈਂ ਪਹਿਲੇ ਨੰਬਰ ਤੇ ਜਿਹੜਾ ਖੋਲਿਆ, ਇਹਦਾ ਕਲਰ ਹੈ ਪੀਕੌਕ, ਫੈਬਰਿਕ ਆਏਗਾ ਕ੍ਰਿਸਟਲ ਟਿਸ਼ੂ, ਦੁਪੱਟਾ ਆਏਗਾ ਔਰਗੈਂਜਾ ਦਾ। ਤੁਸੀਂ ਕੰਮ ਦੀ ਕਢਾਈ ਤੁਸੀਂ ਦੇਖੋ, ਥੋੜਾ ਜਿਹਾ ਦੇਖੋ, ਕਢਾਈ ਦੇਖੋ, ਚੁੰਨੀ ਦੀ ਕਢਾਈ ਦੇਖੋ, ਬਹੁਤ ਏ ਕਲਾਸ, ਜਿਹਨੂੰ ਅਸੀਂ ਕਹਿੰਦੇ ਨਾ ਅਸੀਂ ਪ੍ਰੀਮੀਅਮ ਪਾਣਾ ਹੈ, ਰਿਚ ਪਾਣਾ ਹੈ, ਹਾਈ ਪਾਣਾ ਹੈ। ਇਹ ਉਹਨਾਂ ਚੀਜ਼ਾਂ ਨੂੰ ਤੁਸੀਂ ਜਦੋਂ ਫੀਲ ਕਰੋਗੇ ਤਾਂ ਤੁਸੀਂ ਮੇਰੇ ਤੋਂ ਸ਼ਾਪਿੰਗ ਕਰੋਗੇ ਦਿਲ ਨਾਲ, ਕਿਉਂਕਿ ਮੇਰੇ ਕੋਲ ਜੋ ਚੀਜ਼ਾਂ ਮਿਲਣੀਆਂ ਨੇ ਉਹ ਤੁਹਾਨੂੰ ਲੁਧਿਆਣੇ 'ਚ ਨਹੀਂ ਮਿਲਣੀਆਂ। ਬਹੁਤ ਰੇਅਰ ਸਟੋਰ ਹੁੰਦੇ ਨੇ ਜੋ ਪ੍ਰੀਮੀਅਮ ਕੁਆਲਿਟੀ ਵੇਚਣਾ ਪਸੰਦ ਕਰਦੇ ਨੇ। ਪ੍ਰੀਮੀਅਮ ਕੁਆਲਿਟੀ 'ਚ ਮਾਰਜਨ ਘੱਟ ਹੁੰਦਾ ਹੈ ਔਰ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਘਰ ਡਿਜ਼ਾਈਨ ਸੋਹਣੇ ਜਾਣ ਔਰ ਕੁਆਲਿਟੀ ਵਧੀਆ ਜਾਏ, ਨਵੀਂ ਨਵੀਂ ਚੀਜ਼ਾਂ ਤੁਸੀਂ ਫੰਕਸ਼ਨ ਵਿੱਚ ਪਾਓ। ਐਵੇਂ ਦੀ ਜਦੋਂ ਤੁਸੀਂ ਚੀਜ਼ਾਂ ਪਾਉਂਦੇ ਹੋ ਨਾ, ਫਿਰ ਪਤਾ ਲੱਗਦਾ ਹੈ ਕਿ ਮੈਂ ਕੀ ਪਾਣਾ ਤੇ ਮੈਨੂੰ ਕੀ ਚਾਹੀਦਾ। ਸਭ ਤੋਂ ਖੁਸ਼ੀ ਦੀ ਗੱਲ ਕਿਹੜੀ ਹੈ? ਇਹਦੀ ਬਾਹਾਂ ਦੇ ਉੱਤੇ ਕਢਾਈ ਵੀ ਬਹੁਤ ਭਾਰੀ ਹੈ। ਇਹ ਦੇਖੋ ਬਾਹਾਂ ਨਾਲ, ਇਹਦੇ ਦੇਖੋ ਜੀ ਬਾਟਮ ਤੇ ਤੁਸੀਂ ਪੈਂਟ ਬਣਾ ਸਕਦੇ ਹੋ, ਉੱਚੀ ਅੱਡੀ ਵਾਲੀ ਸਲਵਾਰਾਂ ਬਣਾ ਸਕਦੇ ਹੋ, ਸਿੱਧੇ ਪੌਂਚੇ ਬਣਾ ਸਕਦੇ ਹੋ। ਅੱਜ ਕੱਲ੍ਹ ਦੇ ਤੁਹਾਨੂੰ ਪਤਾ ਸਟਾਈਲ ਬਹੁਤ ਚੱਲਦਾ ਤੇ ਉਹਨਾਂ ਦੇ ਕਢਾਈ ਵੀ ਅਸੀਂ ਕਰਾਤੀ ਪੈਰਾਂ ਤੇ ਵੀ, ਤੇ ਨਾਲ ਸਲੀਵਸ ਦੀ ਕਢਾਈ ਤੇ ਹੈਗੀ ਹੈ ਜੋ ਤੁਹਾਨੂੰ ਨਜ਼ਰ ਆ ਰਹੀ ਹੈ। ਸ਼ਰਟ ਬਹੁਤ ਸੋਹਣੀ ਹੈ। ਐਵੇਂ ਦੀਆਂ ਸੋਹਣੀਆਂ ਚੀਜ਼ਾਂ ਕਿੱਥੇ ਮਿਲਦੀਆਂ ਨੇ? ਮੇਰੇ ਸਟੋਰ ਸਲੂਜਾ ਤੇ ਆ ਜਾਓ ਤੁਸੀਂ। ਵੀਡੀਓ ਸ਼ਾਪਿੰਗ ਵੀ ਕਰ ਸਕਦੇ ਹੋ, ਮੇਰੇ ਕੋਲ ਦੋਵੇਂ ਸਰਵਿਸਿਜ਼ ਅਵੇਲੇਬਲ ਨੇ। ਵੀਡੀਓ ਸ਼ਾਪਿੰਗ ਕਰੋ ਜਾਂ ਤੁਸੀਂ ਮੇਰੇ ਸਟੋਰ ਤੇ ਆਓ। ਸਟੋਰ ਤੇ ਆਓਗੇ ਤਾਂ ਵੀ ਤੁਹਾਨੂੰ ਅਸੀਂ 200 ਸੂਟ ਦਿਖਾ ਸਕਦੇ ਹਾਂ, ਵੀਡੀਓ ਕਾਲ ਕਰੋਗੇ ਤਾਂ ਵੀ 200 ਸੂਟ ਦਿਖਾ ਸਕਦੇ ਹਾਂ। ਸਾਡੇ ਲਈ ਤੁਹਾਨੂੰ ਵੈਰਾਈਟੀ ਦਿਖਾਣਾ ਇਹ ਖੁਸ਼ੀ ਦੀ ਗੱਲ ਹੈ। ਅੱਗੇ ਚੱਲਦੇ ਹਾਂ ਜੀ ਨੈਕਸਟ ਆਈਟਮ ਤੇ। ਲੈ ਪ੍ਰਿਆ।
ਆ ਦਿਖਾਈਏ।
ਆਹ ਸਰ ਦਿਖਾਓ, ਆਹ ਵਧੀਆ ਹੈ।
ਇਹ ਲਓ ਜੀ, ਇਹ ਪ੍ਰਿਆ ਦੀ ਪਸੰਦ ਦਾ ਤੁਹਾਨੂੰ ਸੂਟ ਦਿਖਾਉਂਦੇ ਆ। ਬਹੁਤ ਐਕਸਕਲੂਸਿਵ ਚੀਜ਼ ਆਈ ਹੈ, ਬਹੁਤ ਜੈਂਟਰੀ ਪੀਸ।
ਤੇ ਆਹ ਦੁਪੱਟਾ ਵੀ, ਆਹ ਵੀ ਦੇਖੋ, ਆ ਇੰਨਾ ਸੋਹਣਾ ਦੁਪੱਟਾ ਹੈ।
ਦੁਪੱਟਾ ਵੀ ਬਹੁਤ, ਇਹ ਦੇਖੋ ਜੀ ਦੁਪੱਟਾ, ਬਹੁਤ ਸੋਹਣਾ ਦੇਖੋ ਜੀ ਦੁਪੱਟਾ ਹੈ ਜੀ। ਕਿਉਂਕਿ ਦੇਖੋ ਜੀ, ਇਹ ਜਿਹੜੀਆਂ ਮੇਰੀਆਂ ਹੈਲਪਰ ਨੇ, ਇਹੀ ਮੋਸਟਲੀ ਸੇਲ ਕਰਦੀਆਂ ਨੇ ਤੇ ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਕਾਊਂਟਰ ਤੇ ਕਿਹੜੀ ਚੀਜ਼ ਜ਼ਿਆਦਾ ਵਿਕਦੀ ਹੈ। ਤੇ ਜਿੱਦਾਂ ਇਹਨਾਂ ਲੋਕਾਂ ਨੂੰ ਕਨਸੈਪਟ ਦਾ ਆਈਡੀਆ ਜ਼ਿਆਦਾ ਹੁੰਦਾ, ਉਵੇਂ ਹੀ ਤੁਹਾਨੂੰ ਅਸੀਂ ਦੱਸਦੇ ਹਾਂ ਜੀ ਕਿਹੜੀ ਚੀਜ਼ ਜ਼ਿਆਦਾ ਵਿਕਦੀ, ਕਿਹੜੀ ਚੀਜ਼ ਜ਼ਿਆਦਾ ਚਾਹੀਦੀ ਹੈ, ਕਿਹੜੀ ਚੀਜ਼ ਜ਼ਿਆਦਾ ਸੇਲ ਚੱਲਦੀ ਹੈ।
ਤੇ ਸਰ
ਕਿਉਂ, ਤੇਰੀ ਵੀ ਪਸੰਦ ਦਾ ਕੀਰਤੀ ਆਈ ਹੈ, ਤੈਨੂੰ ਕਿਹੜੀ ਪਸੰਦ ਦਾ ਪੀਸ ਹੈ? ਇਹ ਦੇਖੋ ਜੀ, ਇਹਨਾਂ ਨੂੰ ਇਹ ਵਾਲਾ ਪਸੰਦ ਲੱਗਦਾ, ਅਸੀਂ ਕੀਰਤੀ ਦੇ ਪਸੰਦ ਦਾ ਵੀ ਦਿਖਾ ਦਿੰਦੇ ਆ ਜੀ।
ਇਹਨਾਂ ਨੂੰ ਆ ਪਸੰਦ ਲੱਗ ਰਹੀ ਹੈ। ਹਾਂਜੀ।
ਇਹ ਦੇਖੋ ਜੀ, ਕੀਰਤੀ ਦੇ ਪਸੰਦ ਦਾ ਵੀ ਦੇਖੋ।
ਤੇ ਆ ਸਰ ਇਹਦੀ ਸਕਰਟ ਵੀ ਆ, ਵੀ ਦੇਖੋ।
ਇਹ ਦੇਖੋ ਜੀ, ਇਹਦੇ ਨਾਲ ਫਰੋਕ ਬਣਾਈ ਹੈ ਅਸੀਂ। ਨਾਲ ਦੇਖੋ ਲਹਿੰਗਾ ਆਏਗਾ ਨੀਚੇ, ਬਹੁਤ ਸੋਹਣਾ ਨਾਲ ਲਹਿੰਗਾ ਹੈ।
ਇਹਦੀ ਡਿਮਾਂਡ ਵੀ ਜ਼ਿਆਦਾ ਹੈ।
ਲਹਿੰਗਾ ਅਨਸਟਿਚ ਹੈਗਾ, ਕਿਉਂਕਿ ਕਈਆਂ ਦੇ ਸਾਈਜ਼ ਵੱਖਰੇ ਵੱਖਰੇ ਹੁੰਦੇ ਆ, ਅਸੀਂ ਉਹਨੂੰ ਸਟਿਚ ਕਰਾ ਕੇ ਵੀ ਦੇ ਦੇਵਾਂਗੇ, ਕੋਈ ਦਿੱਕਤ ਨਹੀਂ। ਤੇ ਨਾਲ ਇਹ ਲੈ ਕੇ ਆਏ ਚੁੰਨੀ ਦੀ, ਚਨੌਨ ਸ਼ਿਫੋਨ ਦੀ ਨਾਲ ਚੁੰਨੀ।
ਤੇ
ਐਵੇਂ ਦੀ ਸੋਹਣੀਆਂ ਚੀਜ਼ਾਂ ਲਈ ਹੀ ਅਸੀਂ ਜਾਣੇ ਜਾਂਦੇ ਹਾਂ ਜੀ ਲੁਧਿਆਣੇ ਦੇ ਅੰਦਰ। ਇਸ ਸਲੂਜਾ ਤੇ ਕੀ ਮਿਲਦਾ ਹੈ? ਸਟਾਈਲ ਮਿਲਦਾ ਹੈ, ਕੁਆਲਿਟੀ ਮਿਲਦੀ ਹੈ। ਪੈਸੇ ਤੁਸੀਂ ਹਰ ਜਗ੍ਹਾ ਦੇਣੇ ਹੈ, ਲੇਕਿਨ ਦਿਓ ਉੱਥੇ ਜਿੱਥੇ ਪੈਸੇ ਦਾ ਮੁੱਲ ਵੀ ਪੈ ਜਾਏ ਕਿ ਚੀਜ਼ ਮੈਨੂੰ ਆ ਗਈ ਇੱਕਦਮ ਲੇਟੈਸਟ ਵਧੀਆ। ਯਾਰ ਹੁਣ ਤੁਸੀਂ ਲੋਕ ਆਪਣੇ 'ਚ ਹੀ ਖੱਪ ਪਾਈ ਜਾਂਦੇ ਹੋ।
ਸਰ ਆ ਕਹਿ ਰਹੀ ਹੈ ਆ ਦਿਖਾਓ, ਮੈਂ ਕਹਿ ਰਹੀ ਹਾਂ ਆ ਦਿਖਾਓ, ਉਹ ਕਹਿੰਦੇ ਆ ਵਧੀਆ ਹੈ।
ਸੋਹਣੇ ਸੋਹਣੇ ਅਸੀਂ ਸਾਰੇ ਆਪਾਂ ਸਾਰੇ ਦਿਖਾਵਾਂਗੇ ਇਹਨਾਂ ਨੂੰ। ਦੇਖੋ ਸਾਰੇ ਲੈ ਕੇ ਆਏ ਆ, ਤੁਹਾਡੇ ਲਈ ਲੈ ਕੇ ਆਏ ਆ। ਹੁਣ ਦੇਖੋ ਜੀ, ਹੁਣ ਆਪਸ ਵਿੱਚ ਲੜੀ ਜਾਂਦੀਆਂ ਨੇ ਕਿ ਤੁਹਾਨੂੰ ਕਿਹੜਾ ਦਿਖਾਣਾ, ਬਟ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਣੇ ਆ। ਜਿਵੇਂ ਤੁਸੀਂ ਇਹ ਦੇਖ ਰਹੇ ਸੀ, ਕਿੰਨਾ ਵਧੀਆ ਸੂਟ ਹੈ, ਹਰ ਮੌਕੇ ਤੇ ਤੁਸੀਂ ਪਾ ਸਕਦੇ ਹੋ। ਨਾਲ ਇਹਦੀ ਚੁੰਨੀ ਤੇ ਬਹੁਤ ਅਲਟੀਮੇਟ ਹੈ। ਬਹੁਤ ਸੋਹਣੀਆਂ ਚੀਜ਼ਾਂ ਲਈ ਸਲੂਜਾ ਫੇਮਸ ਹੈ ਜੀ। ਸਲੂਜਾ ਵੈਰਾਈਟੀ ਦਿੰਦਾ ਤੁਹਾਨੂੰ, ਕੁਆਲਿਟੀ ਦਿੰਦਾ, ਅਪਡੇਟ ਕਰਦਾ ਨਵੇਂ ਨਵੇਂ ਕਲੈਕਸ਼ਨ ਨਾਲ। ਇਸ ਤੋਂ ਬਾਅਦ ਇਹ ਵੀ ਲਿਆਓ ਜੀ, ਇਹ ਵੀ ਬਹੁਤ ਸੋਹਣਾ ਜੀ।
ਸਰ ਆ ਵੀ ਦੇਖੋ, ਆ ਵੀ ਬਹੁਤ ਸੋਹਣਾ ਹੈ।
ਇਹ ਲਓ ਜੀ, ਲਓ ਜੀ, ਯਾਰ ਤੇ ਮੋਹਰ ਲੱਗ ਗਈ ਜੀ ਹੁਣ ਸੋਨੇ ਦੀ। ਬਹੁਤ ਸੋਹਣਾ ਸੂਟ ਤੁਸੀਂ ਦੇਖਣਾ ਚਾਹੁੰਦੇ ਹੋ। ਨਾਲ ਤੁਸੀਂ ਦੇਖੋ ਲੇਟੈਸਟ ਇਹ ਆਏਗਾ ਜੀ, ਟੱਸਰ ਸਿਲਕ ਦੇ ਉੱਪਰ ਆਏਗਾ, ਬਹੁਤ ਸੋਹਣੀ ਕਢਾਈ ਦੇ ਨਾਲ, ਬਹੁਤ ਸੋਹਣਾ ਗਲੇ ਦਾ ਸਟਾਈਲ ਬਣਾਇਆ ਸੀ।
ਤੇ ਆ ਦੁਪੱਟਾ,
ਨਾਲ ਦੇਖੋ ਜੀ ਇਹਦੀ ਪਿਓਰ ਦੀ ਚੁੰਨੀ ਦੇਖੋ ਜੀ, ਇਹ ਦੇਖੋ ਜੀ ਪਿਓਰ ਦੀ ਚੁੰਨੀ, ਬਹੁਤ ਸੋਹਣੀ ਨਾਲ ਚੁੰਨੀ ਦੇਖੋ।
ਤੇ ਆ ਸਰ ਦੁਪੱਟਾ ਸਿੰਪਲ ਨਾਲੇ ਸੋਹਣੀ ਵੀ।
ਮੈਨੂੰ ਵੀ ਅੱਛਾ ਲੱਗਦਾ, ਮੈਨੂੰ ਵੀ ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਮੈਂ ਪ੍ਰੋਡਕਟ ਲਾਈਵ ਕਰਦਾ ਨਾ, ਤੇ ਮੈਨੂੰ ਦਿਲੋਂ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਅੱਛੀ ਅਲਟੀਮੇਟ ਚੀਜ਼ ਤੁਹਾਡੇ ਲਈ ਲੈ ਕੇ ਆਇਆ। ਜਦੋਂ ਚੀਜ਼ ਇੱਕ ਸੋਹਣੀ ਦਿਖਾਈ ਜਾਂਦੀ ਹੈ ਨਾ, ਤੇ ਚਿਹਰੇ ਤੇ ਖੁਸ਼ੀ ਵੀ ਆਉਂਦੀ ਹੈ, ਦਿਮਾਗ ਵੀ ਇੱਕਦਮ ਫਰੈਸ਼ ਹੁੰਦਾ ਕਿ ਮੈਂ ਵਧੀਆ ਚੀਜ਼ ਲੈ ਕੇ ਆਇਆ।
ਆ ਵੀ ਅੱਛੀ ਨਾ।
ਕਿੱਦਾਂ ਦਾ ਲੱਗ ਰਿਹਾ ਜੀ? ਕਲਰ ਦੇਖੋ ਕਿੰਨਾ ਸੋਹਣਾ ਹੈ। ਮੇਰੇ ਕੋਲ ਹਰ ਜਿਹੜੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ, ਸਾਰਿਆਂ ਦੇ ਕਲਰ ਵੀ ਮਿਲ ਜਾਣਗੇ, ਬਟ ਲਾਈਵ ਵਿੱਚ ਮੈਂ ਇੱਕ ਇੱਕ ਦੋ ਦੋ ਕਲਰ ਦਿਖਾ ਸਕਦਾ, ਲੇਕਿਨ ਡਿਜ਼ਾਈਨ ਤੁਹਾਨੂੰ ਜ਼ਿਆਦਾ ਦਿਖਾ ਸਕਦਾ। ਅੱਗੇ ਦਿਖਾ,
ਸਰ ਆ ਦਿਖਾਓ ਹੁਣ ਅਨਾਰਕਲੀ, ਆ ਦਿਖਾਓ,
ਅਨਾਰਕਲੀ ਦਿਖਾ ਜੀ। ਇਹ ਲਿਆ ਜੀ, ਇਹ ਜੀ ਲਿਆਓ ਜੀ, ਪ੍ਰਿਆ ਦੀ ਫੇਵਰੇਟ, ਸਭ ਤੋਂ ਵਧੀਆ ਜੀ।
ਆ ਸਭ ਤੋਂ ਵਧੀਆ।
ਇਹ ਦੇਖੋ ਜੀ ਅਨਾਰਕਲੀ, ਬਹੁਤ ਜ਼ਿਆਦਾ ਫੈਸ਼ਨ ਹੈ। ਅਨਾਰਕਲੀ ਦੇ ਨਾਲ ਸਲਵਾਰਾਂ ਬਹੁਤ ਜ਼ਿਆਦਾ ਫੈਸ਼ਨ ਹੈ। ਇਹ ਚੀਜ਼ਾਂ ਦੇਖੋ ਜੀ। ਹੁਣ ਤੁਹਾਨੂੰ ਦਿਖਾਉਂਦੇ ਇਹਦੀ ਚੁੰਨੀ ਬਹੁਤ ਲਾਜਵਾਬ ਹੈ, ਮਹਿੰਦੀ ਕਲਰ ਦਾ ਪੀਸ।
ਆ ਦੁਪੱਟਾ,
ਇਹ ਦੇਖੋ ਜੀ ਚੁੰਨੀ ਇਹਦੀ,
ਕਿੰਨੀ ਸੋਹਣੀ ਕਢਾਈ ਹੈ ਇਹਦੇ 'ਚ।
ਬਹੁਤ ਸੋਹਣੀ ਕਢਾਈ ਹੈ ਜੀ, ਵਾਕਈ ਬਹੁਤ ਸੋਹਣੀ ਕਢਾਈ ਹੈ। ਐਵੇਂ ਦੀ ਚੀਜ਼ਾਂ ਦੇਖੋ, ਇਹ ਆਏਗੀ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਨਾਲ ਕਢਾਈ ਆਪਾਂ ਕਰਾਈ ਪਹੁੰਚਿਆ ਤੇ। ਬਹੁਤ ਸਪੈਸ਼ਲ ਚੀਜ਼ਾਂ ਮਿਲਦੀਆਂ ਨੇ ਸਾਡੇ ਸਟੋਰ ਤੇ। ਸਾਡਾ ਟਾਰਗੇਟ ਕੱਪੜਾ ਵੇਚਣਾ ਤੇ ਹੈਗਾ ਹੀ ਏ, ਨਾਲ ਤੁਹਾਨੂੰ ਚੀਜ਼ਾਂ ਨੂੰ ਅਪਡੇਟ ਕਰਾਉਣਾ ਵੀ ਹੈਗਾ ਕਿ ਆਇਆ ਕੀ ਤੇ ਬਣ ਕੀ ਰਿਹਾ ਤੇ ਨਵਾਂ ਕੀ ਚੱਲ ਰਿਹਾ। ਅੱਜ ਕਲਰ ਵੀ ਨਵੇਂ ਆ ਗਏ, ਡਿਜ਼ਾਈਨ ਵੀ ਨਵੇਂ ਆ ਗਏ, ਸਟਾਈਲ ਵੀ ਨਵੇਂ ਆਏ ਆ। ਇੱਕ ਤੋਂ ਇੱਕ ਸੋਹਣੀਆਂ ਚੀਜ਼ਾਂ ਕਿੱਥੇ ਮਿਲਣਗੀਆਂ ਤੁਹਾਨੂੰ? ਸਾਡੇ ਸਟੋਰ ਤੇ ਆਓ। ਕੋਈ ਵੀ ਚੀਜ਼ ਲੈਣੀ ਹੈ, ਵਧੀਆ ਤੋਂ ਵਧੀਆ ਲੈਣੀ ਹੈ, ਸਟਾਈਲਿਸ਼ ਲੈਣੀ ਹੈ। ਉਹਨੇ ਯਾਰ ਤੁਸੀਂ ਲੋਕ ਆਪਣੀ ਚੁਆਇਸਾਂ 'ਚ ਲੱਗ ਗਏ ਹੋ।
ਹਾਂ ਲਾਓ। ਤੇ ਆਹ ਦਿਖਾਓ ਹੁਣ, ਆਹ ਸਟੋਰ ਦਾ ਸਭ ਤੋਂ ਵਧੀਆ ਪੀਸ।
ਲਿਆਓ, ਸਾਰੇ ਸੂਟ ਦਿਖਾਣੇ ਆ ਆਪਾਂ। ਇਹ ਲਓ ਜੀ, ਸਟੋਰ ਦਾ ਸਾਰਿਆਂ ਤੋਂ ਵਧੀਆ ਪੀਸ ਦਿਖਾਓ ਜੀ।
ਸਭ ਤੋਂ ਸੋਹਣਾ ਕਲਰ ਵੀ ਲੱਗ ਰਿਹਾ ਹੈ, ਨਾਲੇ ਦੇਖਣ ਨੂੰ ਵਧੀਆ।
ਕਲਰ ਵੀ ਬਹੁਤ ਸੋਹਣਾ ਹੈ ਜੀ ਇਹਦਾ, ਬਹੁਤ ਸੋਹਣਾ ਸਟਾਈਲਿਸ਼ ਕੰਮ ਦੇਖੋ ਤੁਸੀਂ, ਪਿਓਰ ਕਟਦਾਨੇ ਦਾ, ਜਿਵੇਂ ਲੱਗਦਾ ਆਪਾਂ ਹੀਰੇ ਜੜ ਕੇ ਦੇਤੇ ਆ ਜੀ, ਉਦਾਂ ਦਾ ਸੂਟ ਹੈ। ਨਾਲ ਸਭ ਤੋਂ ਜੋ ਇਹਦੀ ਵੱਡੀ ਗੱਲ ਹੈਗੀ ਏ, ਉਹਦੀ ਬਾਹਾਂ ਵੀ ਬਹੁਤ ਸੋਹਣੀਆਂ ਅਸੀਂ ਬਣਵਾਈਆਂ ਨੇ। ਬਾਹਾਂ ਤੇ ਵੀ ਕਢਾਈ ਬਹੁਤ ਸੋਹਣੀ। ਇਹ ਦੇਖੋ ਜੀ, ਕੱਲੀ ਕੱਲੀ ਬਾਂਹ ਤੇ ਕਢਾਈ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਇਹ ਸ਼ਰਟ ਦਾ ਤੁਸੀਂ ਦੇਖੋ ਫਰੰਟ। ਹੁਣ ਦਿਖਾਊਂਗਾ ਮੈਂ ਤੁਹਾਨੂੰ ਇਹਦੀ ਚੁੰਨੀ। ਇਹ ਆਏਗਾ ਸ਼ਰਟ ਦਾ ਫਰੰਟ। ਹੁਣ ਦਿਖਾਊਂਗਾ ਮੈਂ ਤੁਹਾਨੂੰ ਇਹਦੀ ਚੁੰਨੀ। ਖੋਲ ਖੋਲ ਖੋਲ, ਪੂਰਾ ਖੋਲ। ਹੁਣ ਦਿਖਾਊਂਗਾ ਤੁਹਾਨੂੰ ਮੈਂ ਇਹਦੀ ਚੁੰਨੀ। ਇਹ ਦੇਖੋ ਜੀ ਚੁੰਨੀ, ਕਿੰਨੀ ਸੋਹਣੀ ਚੁੰਨੀ ਹੈ। ਐਦਾਂ ਲਈ ਹੋਈ ਚੁੰਨੀ ਕਿੰਨੀ ਜਚੂਗੀ। ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ। ਕਈ ਵਾਰ ਤੇ ਮਨ ਕਰਦਾ ਮੈਂ ਵੀ ਕੁੜੀ ਬਣ ਕੇ ਪੈਦਾ ਹੋ ਜਾਂਦਾ ਤੇ ਮੈਂ ਇੰਨੇ ਕਲਰ ਪਾ ਸਕਦਾ ਸੀ। ਸਾਡੇ ਕੋਲ ਤੇ ਉਹੀ ਨੀਲੇ ਕਾਲੇ ਰਹਿ ਜਾਂਦੇ ਆ ਕਲਰ ਪਾਉਣ ਨੂੰ। ਇਹ ਦੇਖੋ ਜੀ, ਕਿੰਨੇ ਸੋਹਣਾ ਟੋਰੀ ਕਲਰ ਹੈਗਾ। ਸਗਨਾਂ ਤੇ ਪਾਉਣ ਵਾਲਾ, ਸਜਣੇ ਵਾਲਾ, ਹਰ ਰੰਗ ਤੇ ਫੱਬਣ ਵਾਲਾ ਸੂਟ ਹੈ ਜੀ, ਬਹੁਤ ਪਿਆਰਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਜੀ ਹੋਰ ਇੱਕ ਚੀਜ਼ ਬਹੁਤ ਸੋਹਣਾ ਆਇਆ ਮੇਰੇ ਕੋਲ, ਨਿਊ ਕੰਬੀਨੇਸ਼ਨ, ਬ੍ਰਿੰਜ਼ਲ ਕਲਰ, ਬਹੁਤ ਸੋਹਣਾ ਕਲਰ, ਅਲਟੀਮੇਟ ਕਲਰ ਦੇਖੋ ਜੀ, ਬਿਲਕੁਲ ਜੀ ਅਲਟੀਮੇਟ ਹੀ ਹੈਗਾ।
ਸਭ ਤੋਂ ਅਲਟੀਮੇਟ ਕਲਰ ਆ ਲਓ।
ਇਹ ਦੇਖੋ, ਬਿਲਕੁਲ ਨਿਊ ਕਢਾਈਆਂ, ਨਿਊ ਸਟਾਈਲ ਦੇ ਅੰਦਰ ਆਏਗਾ। ਨਾਲ ਇਹਦੀ ਸਲੀਵਸ ਤੇ ਵੀ ਵਰਕ ਨਜ਼ਰ ਆ ਰਿਹਾ ਤੁਹਾਨੂੰ, ਫਰੰਟ ਤੇ ਕੰਮ। ਹੁਣ ਇਹ ਦੇਖੋ ਜੀ, ਦੇਖੋ ਜੀ ਸ਼ਗਨਾਂ ਵਾਲੀ ਚੁੰਨੀ।
ਆਹ ਦੁਪੱਟਾ।
ਅੱਜ ਕੱਲ੍ਹ ਨਾ ਫੇਰਿਆਂ ਵਿੱਚ ਔਡ ਕਲਰ ਵੀ ਬਹੁਤ ਚੱਲਦੇ ਆ। ਤੁਸੀਂ ਫੇਰਿਆਂ ਲਈ ਇਹ ਔਡ ਕਲਰ ਵੀ ਯੂਜ਼ ਕਰ ਸਕਦੇ ਹੋ ਤੇ ਵੈਸੇ ਫੰਕਸ਼ਨਲ ਹੈ, ਫੇਰਿਆਂ ਦੇ ਬਾਅਦ ਵਾਲਾ ਸੂਟ ਹੈ, ਲੇਕਿਨ ਕਈ ਲੋਕ ਅੱਜ ਕੱਲ੍ਹ ਫੇਰਿਆਂ ਵਿੱਚ ਵੀ ਰੰਗ ਚੇਂਜ ਕਰਕੇ ਪਾਉਣ ਲੱਗ ਗਏ ਆ ਤੇ ਤੁਸੀਂ ਉੱਦਾਂ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਬਣਿਆ ਹੋਇਆ ਜੀ ਡਿਸ਼ੀਨ ਕਰੇਪ ਦੇ ਉੱਤੇ, ਇਹ ਬਣਿਆ ਜੀ ਚਨੌਨ ਸ਼ਿਫੋਨ ਦੇ ਉੱਤੇ। ਖੁੱਲੇ ਲੰਬੇ ਚੌੜੇ ਸੂਟ ਨੇ ਜੀ, ਖੁੱਲੇ ਹੀ ਚੁੰਨੀਆਂ ਨੇ। ਤੇ ਐਵੇਂ ਦੀ ਕਲੈਕਸ਼ਨ ਜੋ ਤੁਹਾਡੇ ਸਟੋਰ ਤੇ ਤੁਸੀਂ ਲੈਣ ਆਉਂਦੇ ਹੋ ਜਾਂ ਵੀਡੀਓ ਕਾਲ ਦੇ ਥਰੂ ਸ਼ਾਪਿੰਗ ਕਰਦੇ ਹੋ, ਤੁਹਾਨੂੰ ਮਜ਼ਾ ਪੂਰਾ ਆਉਣਾ, ਕਿਉਂਕਿ ਤੁਹਾਨੂੰ ਵੈਰਾਈਟੀ ਮਿਲੇਗੀ ਨਵੀਂ ਤੋਂ ਨਵੀਂ। ਇਹ ਦੇਖੋ ਜੀ, ਸਾਈਜ਼ ਦੇਖੋ ਜੀ ਇਹਨਾਂ ਦੇ, ਕਿੰਨਾ ਜ਼ਬਰਦਸਤ ਕਲੈਕਸ਼ਨ ਹੈ। ਕਲਰਾਂ ਦੇ ਸਾਥ ਸਾਥ ਡਿਜ਼ਾਈਨ, ਡਿਜ਼ਾਈਨਾਂ ਦੀ ਵੀ ਪੂਰੀ ਮਾਸਟਰੀ ਹੈ। ਕਲੈਕਸ਼ਨ ਦੀ ਤਾਂ ਚਲੋ ਮਾਸਟਰੀ ਹੈਗੀ ਹੈ, ਡਿਜ਼ਾਈਨ ਵੀ ਦੀ ਬੜੀ ਮਾਸਟਰੀ ਹੈ। ਕਲਰ ਬਹੁਤ ਸੋਹਣੇ ਤੁਹਾਨੂੰ ਮਿਲਣਗੇ ਸਾਡੇ ਸਟੋਰ ਤੇ। ਲਿਆਓ ਬੱਚੇ, ਇਹ ਲਓ ਜੀ, ਇਹ ਬਹੁਤ ਸੋਹਣਾ ਪੀਸ ਹੈ ਜੀ, ਇਹਦੀ ਬੜੀ ਡਿਮਾਂਡ ਹੈ ਜੀ।
ਆ ਲੋ, ਆਹ ਕਲਰ ਲੋ, ਮਹਿੰਦੀ ਕਲਰ।
ਜਦੋਂ ਦੀ ਅਸੀਂ ਤੇ ਰੀਲ ਪਾਈ ਹੈ ਤੇ 15-16 ਸੂਟ ਅਸੀਂ ਵੇਚ ਚੁੱਕੇ ਹਾਂ। ਰੀਲ ਹੀ ਇਹਦੀ ਬੜੀ ਹਿੱਟ ਹੋਈ ਹੈ। ਇੰਸਟਾਗ੍ਰਾਮ ਤੇ ਆਪਾਂ ਇਹਦੀ ਰੀਲ ਬਣਾ ਕੇ ਪਾਈ ਹੈ, ਫੇਸਬੁੱਕ ਤੇ ਵੀ ਪਾਈ ਹੈ ਤੇ YouTube ਤੇ। ਇਹਦੇ 15-16 ਸੂਟ ਅਸੀਂ ਵੇਚ ਚੁੱਕੇ ਹਾਂ।
ਇਹ ਲਿਓ ਜੀ।
ਆਹ ਦੁਪੱਟਾ ਇਹਦਾ।
ਇਹ ਦੇਖੋ ਜੀ ਚੁੰਨੀ ਇਹਦੀ।
ਸਿੰਪਲ ਸੋਬਰ ਇੰਨਾ।
ਬਹੁਤ ਵਧੀਆ ਚੀਜ਼ਾਂ, ਐਵੇਂ ਦੀਆਂ ਚੀਜ਼ਾਂ ਅਟਰੈਕਟਿਵ ਲੱਗਦੀਆਂ ਨੇ ਪਾਈਆਂ ਹੋਈਆਂ, ਸੋਹਣੀਆਂ ਜੈਂਟਰੀ। ਕਿਸੇ ਵੀ ਫੰਕਸ਼ਨ ਵਿੱਚ ਪਾ ਕੇ ਖੜ ਜਾਓ, ਆਪਣੀ ਹੀ ਬੋਲਬਾਲਾ ਬਣ ਜਾਂਦੇ ਜੀ, ਆਪਣੀ ਹੀ ਗੱਲਬਾਤ ਬਣਦੀ ਹੈ ਕਿ ਚਲੋ ਜੀ ਪੀਸ ਕਿੰਨਾ ਸੋਹਣਾ ਹੈ।
ਇਹ ਸੋਹਣਾ ਹੈ ਨਾ।
ਜਦੋਂ ਦੀ ਰੀਲ ਪਾਈ ਹੈ, 15-16 ਪੀਸ ਦੇ ਆਰਡਰ ਭੁਗਤਾ ਚੁੱਕੇ ਹਾਂ, ਅੱਗੇ ਵੀ ਵੇਚੀ ਜਾ ਰਹੇ ਹਾਂ। ਮਾਲ ਫੈਕਟਰੀ ਠਾਂ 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 ਬਣੀ ਜਾ ਰਿਹਾ। ਤੁਹਾਨੂੰ ਜੋ ਪਸੰਦ ਹੈ, ਜਿੱਦਾਂ ਦਾ ਪਸੰਦ ਹੈ, ਤੁਸੀਂ ਸਾਨੂੰ ਦੱਸਣਾ ਤੁਹਾਨੂੰ ਚਾਹੀਦਾ ਕੀ ਹੈ, ਕਿੱਦਾਂ ਦਾ ਚਾਹੀਦਾ ਹੈ। ਲਿਆਓ ਜੀ ਨੈਕਸਟ।
ਸਰ, ਹੁਣ ਆਹ ਦਿਖਾਓ।
ਇਹ ਕਹਿ ਲਿਖੋ ਜੀ।
ਆਹ ਦੇਖੋ, ਕਿੰਨਾ ਕੁੜੀਆਂ ਵਾਸਤੇ ਸਭ ਤੋਂ ਸੋਹਣਾ ਸੂਟ ਹੈ।
ਅਨੀਅਨ ਸ਼ੇਡ ਦੇ ਅੰਦਰ, ਲਾਈਟ ਅਨੀਅਨ ਸ਼ੇਡ ਦੇ ਅੰਦਰ ਆਏਗਾ ਪੀਸ। ਔਰਗੈਂਜਾ ਪਿਓਰ, ਉਹ ਪਿਓਰ ਔਰ ਨਹੀਂ ਸੌਰੀ, ਇਹ ਪੇਪਰ ਸਿਲਕ ਆਏਗੀ ਜੀ। ਪਿਓਰ ਪੇਪਰ ਸਿਲਕ ਦੇ ਉੱਪਰ ਆਇਆ ਜੀ, ਪਿਓਰ ਪੇਪਰ ਸਿਲਕ। ਨਾਲ ਇਹਦੀ ਤੁਸੀਂ ਦੇਖੋ ਚੁੰਨੀ, ਬਹੁਤ ਅਲਟੀਮੇਟ ਕਲੈਕਸ਼ਨ।
ਆਹ ਚੁੰਨੀ।
ਕੁੜੀਆਂ ਲਈ ਬਹੁਤ ਸੋਹਣਾ ਸੂਟ ਹੈ, ਜੋ ਸਲਵਾਰ ਸੂਟ ਪਾਣਾ ਪਸੰਦ ਕਰਦੀਆਂ ਨੇ ਜਾਂ ਪੈਂਟ ਸੂਟ ਪਾਣਾ ਪਸੰਦ ਕਰਦੀਆਂ ਨੇ, ਇਹ ਉਹਨਾਂ ਲਈ ਬੜੀ ਅਲਟੀਮੇਟ ਚੀਜ਼ ਹੈਗੀ ਹੈ। ਤੁਸੀਂ ਇਹਦੀ ਖੂਬਸੂਰਤੀ ਫੀਲ ਕਰ ਸਕਦੇ ਹੋ ਕਢਾਈ ਨਾਲ, ਬਾਰਡਰ ਨਾਲ, ਡਿਜ਼ਾਈਨ ਨਾਲ, ਕਲਰ ਨਾਲ, ਕੁਆਲਿਟੀ ਨਾਲ। ਪੇਪਰ ਸਿਲਕ ਦਾ ਫੈਬਰਿਕ, ਨਵੇਂ ਕਲਰ, ਨਵੇਂ ਡਿਜ਼ਾਈਨ ਦੇ ਅੰਦਰ ਸਲੂਜਾ ਤੋਂ ਤੁਸੀਂ ਆ ਕੇ ਬਾਏ ਕਰ ਲਓ।
ਚੱਲ ਦਿਖਾਈਏ।
ਕੋਈ ਵੀ ਚੀਜ਼ ਤੁਹਾਨੂੰ ਲਾਈਵ ਵਿੱਚ ਪਸੰਦ ਆ ਰਹੀ ਹੈ, ਤੁਸੀਂ ਉਹਦਾ ਰੇਟ ਪੁੱਛ ਸਕਦੇ ਹੋ, ਉਹਨੂੰ ਬਾਏ ਕਰ ਸਕਦੇ ਹੋ। ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਹਾਂ। ਇੰਟਰਨੈਸ਼ਨਲ ਸ਼ਿਪਿੰਗ ਦੇ ਸਾਥ ਸਾਥ ਅਸੀਂ ਲੋਕਲ ਇੰਡੀਆ ਵਿੱਚ ਜੋ ਕੋਰੀਅਰ ਭੇਜਦੇ ਹਾਂ, ਹੋਮ ਡਿਲੀਵਰੀ ਜੋ ਕਰਦੇ ਹਾਂ, ਉਹ ਫ੍ਰੀ ਕਰਦੇ ਹਾਂ। ਅਗਰ ਤੁਹਾਨੂੰ ਸਵਾ ਕੇ ਵੀ ਭੇਜ ਦਿਓ, ਸਵਾਈ ਦੇ ਪੈਸੇ ਤੁਹਾਨੂੰ ਅਸੀਂ ਦੱਸ ਦਾਂਗੇ। ਜੇ ਅਗਰ ਤੁਸੀਂ ਕਹੋਗੇ ਮੈਨੂੰ ਸਵਾ ਕੇ ਭੇਜ ਦਿਓ, ਤਾਂ ਤੁਹਾਨੂੰ ਅਸੀਂ ਸਟਿਚ ਕਰਕੇ ਵੀ ਭੇਜ ਦਾਂਗੇ, ਉਹਦੀ ਵੀ ਕੋਈ ਟੈਨਸ਼ਨ ਨਹੀਂ ਹੈ। ਬਟ ਸਾਨੂੰ ਤੁਹਾਡਾ ਸਾਈਜ਼ ਚਾਹੀਦਾ ਹੋਏਗਾ, ਮੇਜ਼ਰਮੈਂਟ ਚਾਹੀਦਾ ਹੋਏਗਾ, ਤੁਹਾਨੂੰ ਉਹ ਵੀ ਮਿਲ ਜਾਏਗਾ।
ਸੁਣੋ, ਆਹ ਦੇਖੋ, ਆਹ ਦਿਖਾਈਏ।
7 ਸੂਟ ਹੋਰ ਰਹਿ ਗਏ ਮੇਰੇ ਕੋਲ ਦਿਖਾਉਣ ਨੂੰ, ਪਿੱਛੇ 500 ਸੂਟ ਲੱਗਾ, ਬਟ ਮੈਂ ਤੁਹਾਨੂੰ ਜ਼ਿਆਦਾ ਨਹੀਂ ਦਿਖਾਣਾ। ਜ਼ਿਆਦਾ 'ਚ ਨਾ ਤੁਸੀਂ ਵੀ ਸੋਚਦੇ ਹੋ ਪਤਾ ਨਹੀਂ ਕਿੰਨੀ ਕੁ ਵੈਰਾਈਟੀ, ਮੈਂ ਹੌਚ ਪੌਚ ਹੋ ਜਾਂਦਾ, ਤੁਸੀਂ ਪਸੰਦ ਨਹੀਂ ਕਰ ਪਾਉਂਦੇ।
ਸੋਹਣਾ ਨਹੀਂ, ਆਹ ਸੋਹਣਾ ਲੱਗ ਰਿਹਾ।
ਬਟ ਮੈਂ ਤੁਹਾਨੂੰ ਦਿਖਾਊਂਗਾ ਕੁਝ ਖਾਸ ਚੀਜ਼ਾਂ।
ਆਹ ਦਿਖਾਉਂਦੇ ਆ।
ਖਾਸ ਚੀਜ਼ਾਂ ਦਾ ਮਤਲਬ ਹੁੰਦਾ ਉਸ ਤੋਂ ਬਾਅਦ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ ਕਿ ਮੈਨੂੰ ਜਸਪਾਲ ਐ ਨਹੀਂ, ਮੈਨੂੰ ਉਹ ਚਾਹੀਦਾ, ਮੈਨੂੰ ਐ ਨਹੀਂ ਉਹ ਚਾਹੀਦਾ।
ਤੁਹਾਨੂੰ ਆਹ ਵਧੀਆ ਲੱਗ
ਲਿਆ ਪ੍ਰਿਆ।
ਨਹੀਂ, ਆਹ ਦਿਖਾਓ।
ਸਰ, ਆਹ ਵਾਲਾ, ਸਰ, ਆਹ ਵਾਲਾ ਦਿਖਾਓ।
ਨਹੀਂ
ਸਰ, ਆਹ ਵਾਲਾ।
ਅਰੇ ਇਹ ਇਹਦੇ ਤੇ ਉਹਦੇ ਚ ਕੀ ਫਰਕ ਹੈ?
ਸਰ, ਉਹ ਕਹਿ ਰਹੇ ਆਹ ਦਿਖਾਓ। ਨਹੀਂ, ਆਹ ਵਧੀਆ ਲੱਗ
ਪਹਿਲੇ ਇੱਕ ਹੀ ਕਰਕੇ ਦਿਖਾ ਦਿੰਦੇ ਆ।
ਆਹ ਵਾਲਾ। ਸਰ, ਆਹ ਵਾਲਾ ਬਹੁਤ ਸੋਹਣਾ ਹੈ।
ਸਰ, ਪਹਿਲਾਂ ਆਹ
ਓਹੋ, ਮੈਂ ਦੋਵੇਂ ਇਕੱਠੇ
ਸਰ,
ਦਿਖਾਓ
ਦਿਖਾਏ ਨਾ,
ਆਹ ਵਾਲਾ ਦਿਖਾ
ਤੁਸੀਂ।
ਬੜੇ ਯਾਰ ਤੰਗ ਨਾ ਕਰੋ।
ਦਿਓ। ਸਰ, ਆਹ
ਲਓ ਪਹਿਲੇ ਇਹ ਦਿਖਾਣੇ, ਪਹਿਲੇ ਇਹ ਦਿਖਾਓ, ਫਿਰ ਮੈਂ ਉਹ ਦਿਖਾਣਾ।
ਆ
ਇੱਥੇ ਤੇ
ਸਰ, ਆਹ ਵਾਲਾ ਦਿਖਾ
ਹੁਣ ਠੀਕ ਹੈ।
ਆਪਣੀ ਖੱਪ ਪੈ ਲੈ ਲਿਆ, ਪਹਿਲੇ ਚੱਲੇ ਇਹ ਲੈ, ਇਹ ਲਓ ਜੀ।
ਦਿਓ।
ਪਹਿਲੇ ਸਰ ਇਹ ਦੇਖੋ ਜੀ, ਪਹਿਲੇ ਅਸੀਂ ਮੰਨਦੇ ਆਪਾਂ ਮੁਸਕਾਨ ਦੀ ਗੱਲ। ਪਹਿਲੇ ਇਹ ਦੇਖੋ, ਫਿਰ ਮੈਂ ਤੁਹਾਨੂੰ ਦਿਖਾਊਂਗਾ ਉਹ ਵਾਲਾ ਸੂਟ ਜਿਹੜਾ ਮੈਂ ਨੀਚੇ ਗੋਲਡਨ ਮਸਟਰਡ ਕਲਰ ਖੋਲਿਆ। ਬਹੁਤ ਲਾਜਵਾਬ ਪੀਸ ਆਇਆ, ਐਵੇਂ ਖੱਪ ਵਾਲੀ ਤੁਸੀਂ ਤੇ। ਇਹ ਦੇਖੋ ਜੀ ਕਿੱਦਾਂ ਦਾ ਲੱਗਿਆ ਜੀ।
ਤੇ ਉਹਦਾ ਦੁਪੱਟਾ ਕਿੱਥੇ ਹੈ?
ਸ਼ੂਗਰ ਫ੍ਰੀ ਸੂਟ ਨੇ, ਪਾਇਆ ਵੀ ਸੋਹਣੇ, ਸਟਾਈਲ ਵੀ ਸੋਹਣੇ ਤੇ ਕਮਾਲ ਦੀ ਗੱਲਬਾਤ। ਤੇ ਐਵੇਂ ਦੀ ਚੀਜ਼ਾਂ ਲਈ ਤੁਹਾਨੂੰ ਕਿੱਥੇ ਆਉਣਾ ਪਏਗਾ? ਸਲੂਜਾ ਤੇ। ਸਲੂਜਾ ਕਿੱਥੇ? ਘੁਮਾਰ ਮੰਡੀ, ਲੁਧਿਆਣੇ ਮੇਰਾ ਸਟੋਰ ਹੈ, ਐਟ ਜੁਆਇਨ ਮਾਈ ਨੰਦ ਕੌਰ ਗੁਰਦੁਆਰਾ। ਇੱਕ ਤੋਂ ਇੱਕ ਕਮਾਲ ਦੀ ਚੀਜ਼ਾਂ ਬਣਾਉਂਦੇ ਹਾਂ ਅਸੀਂ, ਇੱਕ ਤੋਂ ਇੱਕ ਕਮਾਲ ਦੀ ਚੀਜ਼ਾਂ ਵੇਚਦੇ ਹਾਂ। ਆਪ ਦੀ ਫੈਕਟਰੀ ਹੈ, ਆਪਣਾ ਹੀ ਮਾਲ ਬਣਨਾ ਹੈ, ਆਪਣੇ ਹੀ ਡਿਜ਼ਾਈਨ ਤਿਆਰ ਕਰਾਉਣੇ ਆ। ਅਸੀਂ ਵੀ ਡਿਜ਼ਾਈਨ ਚੱਕਦੇ ਹਾਂ ਕਦੇ ਜਾਨਵੀ ਕਪੂਰ ਤੋਂ, ਕਦੇ ਕਟਰੀਨਾ ਕੈਫ ਤੋਂ, ਕਦੇ ਸਾਰਾ ਅਲੀ ਖਾਨ ਤੋਂ। ਇੱਥੋਂ ਡਿਜ਼ਾਈਨ ਇਹਨਾਂ ਦੇ ਸੂਟਾਂ ਤੇ ਚੁਰਾ ਕੇ ਤੁਹਾਡੇ ਅੱਗੇ ਪੇਸ਼ ਕਰ ਦਿੰਦੇ ਹਾਂ।
ਤੁਸੀਂ ਵੀ ਸਜਦੇ ਹੋ ਉਵੇਂ ਹੀ, ਉਵੇਂ ਸਟਾਈਲ ਨਾਲ ਪਾਓ ਚੀਜ਼ਾਂ, ਸੋਹਣੀਆਂ ਸੋਹਣੀਆਂ ਕਲੈਕਸ਼ਨ ਪਾਓ। ਹੁਣ ਦਿਖਾਵਾਂ ਨਿਚਲਾ ਸੂਟ?
ਹਾਂਜੀ, ਦਿਖਾਓ ਸਰ। ਆ ਇਹਦਾ ਦੁਪੱਟਾ ਵੀ ਦਿਖਾਓ।
ਲੈ ਲਓ ਜੀ, ਇਹ ਦੇਖੋ, ਇਹ ਕੁੜੀ ਦਾ ਰਹਿ ਗਿਆ ਸੂਟ ਦਿਖਾਉਣ। ਇਹ ਦੇਖੋ ਜੀ, ਕਿਆ ਮਸਤ ਸੂਟ ਹੈ ਜੀ, ਕਿਆ ਚੀਜ਼ ਹੈ ਜੀ ਇਹ। ਗੱਲਬਾਤ ਦੇਖੋ ਕਢਾਈਆਂ ਦੀ, ਗਲੇ ਦੀਆਂ, ਫਰੰਟ ਦੀਆਂ, ਬਾਹਾਂ ਦੀਆਂ। ਇਹ ਚੁੰਨੀ ਦੇਖੋ ਜੀ, Multi colour dupatta, very nice, very nice.
ਦੁਪੱਟਾ ਦੇਖੋ।
ਦੇਖੋ ਜੀ, ਪ੍ਰਿਆ ਦੀ ਚੋਇਸ ਵੀ ਬਹੁਤ ਸੋਹਣੀ ਹੈ, ਨੋ ਡਾਊਟ। ਇਹਦੀ ਵੀ ਚੋਇਸ ਬਹੁਤ ਵਧੀਆ ਕਿ ਇਹ ਸੂਟ ਬਹੁਤ ਸੋਹਣਾ ਹੈ। ਮੁਸਕਾਨ ਨੇ ਜਿਹੜਾ ਸੂਟ ਪਹਿਲੇ ਦਿਖਾਇਆ ਸ਼ੈਂਪੇਨ ਕਲਰ ਦਾ, ਉਹ ਵੀ ਆਪਣੀ ਜਗ੍ਹਾ ਬੜਾ ਅਲਬੇਲਾ ਸੂਟ ਹੈ, ਬਹੁਤ ਵਧੀਆ ਸੂਟ। ਅਗਰ ਇੱਦਾਂ ਦੇ ਦੇਖਣੇ ਨੇ, ਆ ਜਾਓ ਮੇਰੇ ਸਟੋਰ ਤੇ ਆ ਜਾਓ, ਵੇਟ ਨਾ ਕਰੋ ਕਿਸੇ ਚੀਜ਼ ਦਾ।
ਆ ਦਿਖਾਈਏ।
ਸੇਲ ਲੱਗੀ ਹੋਈ ਹੈ ਅੱਜਕੱਲ। ਸੇਲ ਦਾ ਮਤਲਬ ਹੁੰਦਾ ਹੈ ਹਰ ਪੀਸ ਤੇ ਕਿਸੇ ਨਾ ਕਿਸੇ ਤੇ 700 ਦਾ ਡਿਸਕਾਊਂਟ ਹੈ, 1000 ਦਾ ਡਿਸਕਾਊਂਟ ਹੈ, 1500 ਦਾ ਡਿਸਕਾਊਂਟ ਹੈ, 2000 ਦਾ ਡਿਸਕਾਊਂਟ ਹੈ, ਸਭ ਕੁਝ ਚੱਲੀ ਜਾਂਦਾ। ਹੁਣ ਮੈਂ ਦਿਖਾ ਰਿਹਾ ਤੁਹਾਨੂੰ ਇੱਕ ਬਿਲਕੁਲ ਨਿਊ ਸ਼ੇਡ ਲੈ ਕੇ ਆਇਆ, ਲੈਮਨ ਯੈਲੋ ਤੋਂ ਵਧੀਆ ਕਲਰ ਲੈ ਕੇ ਆਇਆ, ਲੱਡੂ ਯੈਲੋ ਕਲਰ ਤੋਂ ਨਵੀਂ ਚੀਜ਼ ਲੈ ਕੇ ਆਇਆ।
ਹੈ ਨਾ?
ਤੁਹਾਨੂੰ ਦੇਖ ਕੇ ਹੀ ਅੰਦਾਜ਼ਾ ਲੱਗ ਜਾਏਗਾ।
ਆਹ ਦੇਖੋ, ਸਭ ਤੋਂ ਵਧੀਆ ਕਲਰ।
ਇਹ ਦੇਖੋ ਜੀ, ਬਿਲਕੁਲ ਨਿਊ ਸ਼ੇਡ। ਵਾਕਈ ਤੁਹਾਨੂੰ ਵੀ ਫੀਲ ਹੋਏਗਾ ਕਿ ਮੈਂ ਤੁਹਾਡੇ ਲਈ ਕਿਆ ਚੀਜ਼ ਲੈ ਕੇ ਆਇਆ। ਬਹੁਤ ਲਾਜਵਾਬ ਨਿਊ ਸ਼ੇਡ, ਨਿਊ ਕੰਬੀਨੇਸ਼ਨ। ਕਹਿੰਦੇ ਨੇ ਆਪਾਂ ਨਵਾਂ ਕਲਰ ਪਾਣਾ ਹੈ, ਕੋਈ ਨਵਾਂ ਡਿਜ਼ਾਈਨ ਪਾਣਾ ਹੈ।
ਤੇ ਆ ਇਹਦਾ ਦੁਪੱਟਾ।
ਇਹ ਦੇਖੋ ਜੀ ਚੁੰਨੀ ਜੀ।
ਕਿੰਨਾ ਸੋਹਣਾ ਦੁਪੱਟਾ ਇਹਦਾ।
ਬਹੁਤ ਬਿਊਟੀਫੁਲ। ਭਾਵੇਂ ਅਸੀਂ ਖੱਪ ਕਿੰਨੀ ਪਾਈਏ, ਲੇਕਿਨ ਸੂਟ ਤੁਹਾਨੂੰ ਸੋਹਣੇ ਦੇਣੇ ਆ। ਖੱਪ ਤੇ ਇਹਨਾਂ ਨੇ ਪਾਣੀ ਪਾਣੀ ਹੈ, ਕਿਉਂਕਿ ਇਹਨਾਂ ਨੇ ਰੋਜ਼ ਸੂਟ ਵੇਚਣੇ ਆ ਤੇ ਇਹਨਾਂ ਨੂੰ ਪਤਾ ਹੁੰਦਾ ਕਿਹੜੀ ਚੀਜ਼ ਜ਼ਿਆਦਾ ਚੱਲਦੀ, ਕਿਹੜੀ ਘੱਟ ਚੱਲਦੀ, ਕਿਹੜਾ ਗਾਹਕ ਸਭ ਤੋਂ ਜ਼ਿਆਦਾ ਪੀਸ ਪਸੰਦ ਕਰਦਾ। ਉੱਦਾਂ ਦੇ ਕਰਕੇ ਇਹ ਲੋਕ ਖੱਪ ਪਾ ਲੈਂਦੇ ਆ। ਸਰ, ਐ ਨਹੀਂ ਦਿਖਾਓ, ਇੱਦਾਂ ਦਿਖਾ ਦਿਓ। ਬਟ ਦਿਖਾਣੇ ਤੁਹਾਨੂੰ ਉਹ ਪੀਸ ਹੈ ਕਿ ਤੁਹਾਨੂੰ ਜਾ ਕੇ ਚੀਜ਼ਾਂ ਮਜ਼ਾ ਆਏ। ਬਹੁਤ ਵਧੀਆ। ਕਿੱਦਾਂ ਲੱਗ ਰਿਹਾ? ਤੁਸੀਂ ਆਪਣਾ ਆਈਡੀਆ ਜ਼ਰੂਰ ਸਾਨੂੰ ਮੈਸੇਜ ਰਾਹੀਂ ਦੱਸ ਦਿਓ। ਤੁਹਾਡੀ ਕੋਈ ਸੁਜੈਸ਼ਨ ਹੈ, ਜ਼ਰੂਰ ਲਿਖ ਦਿਓ, ਤੁਹਾਨੂੰ ਅਸੀਂ ਉਹਦੀ ਰਿਪਲਾਈ ਕਰਾਂਗੇ। ਕਿਸੇ ਦਾ ਵੀ ਰੇਟ ਪੁੱਛਣਾ ਹੈ, ਕਿਸੇ ਦਾ ਕੁਆਲਿਟੀ ਪੁੱਛਣੀ ਹੈ। ਇਹ ਪੇਪਰ ਸਿਲਕ ਦੇ ਉੱਪਰ ਬਣਿਆ ਹੋਇਆ ਪੀਸ ਹੈ। ਤੁਸੀਂ ਬੜੇ ਫੈਬਰਿਕ ਪਾਏ ਹੋਣੇ ਆ, ਕਰੇਪ ਪਾਈ, ਔਰਗੈਂਜਾ ਪਾਈ, ਟਿਸ਼ੂ ਪਾਈ। ਇਹ ਪੇਪਰ ਸਿਲਕ ਆਈ ਹੈ ਨਿਊ, ਤੁਹਾਡੇ ਲਈ ਅਸੀਂ ਹਾਜ਼ਰ ਕੀਤੀ ਹੈ ਅੱਜ ਦੇ ਦਿਨ। ਇਸ ਤੋਂ ਬਾਅਦ ਲੈ ਕੇ ਆਇਆ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਹੌਟ ਪਿੰਕ ਕਲਰ।
ਸਰ, ਆਹ ਦਿਖਾਓ ਹੁਣ।
ਇਹ ਦੇਖੋ ਜੀ, ਇੱਕ ਇੱਕ ਪੀਸ ਖਿਲਿਆ ਹੋਇਆ ਹੋਏਗਾ ਜੀ, ਬਿਲਕੁਲ ਬਿਹਤਰੀਨ ਪੀਸ, ਨਵੇਂ ਕਲਰ ਵਿੱਚ, ਨਵੇਂ ਡਿਜ਼ਾਈਨਾਂ 'ਚ, ਨਵੇਂ ਸਟਾਈਲ ਵਿੱਚ। ਐਸਾ ਹੀ ਕਰੀ ਫਿਰ ਜੀ। ਬਹੁਤ ਸੋਹਣਾ ਪੀਸ। ਕੋਈ ਗੱਲ ਨਹੀਂ, ਮੈਂ ਕਟਿੰਗ ਕਰ ਲੂੰਗਾ, ਤੁਸੀਂ ਕਰੋ। ਬਹੁਤ ਸੋਹਣਾ ਕਲਰ, ਕਲਰਾਂ ਦੀ ਹੀ ਗੇਮ ਹੈ ਜੀ ਅੱਜ ਦੇ ਟਾਈਮ ਵਿੱਚ। ਨਿਓਨ ਕਲਰ ਆਏਗਾ, neon hot pink shade with ਸੋਹਣੇ ਜਿਹੇ ਚੁੰਨੀ ਨਾਲ। ਇਹ ਦੇਖੋ ਜੀ, ਇਹ ਦੇਖੋ ਚੁੰਨੀ ਨਾਲ ਆਇਆ ਮਜ਼ਾ ਦੇਖ ਕੇ।
ਅਲੱਗ ਹੀ ਡਿਜ਼ਾਈਨ ਹੈ ਇਹਦੀ ਬਿਲਕੁਲ।
ਬਹੁਤ ਬਿਊਟੀਫੁਲ ਪੀਸ, ਬਹੁਤ ਬਿਊਟੀਫੁਲ। ਦੇਖੋ ਜੀ, ਮੇਰੇ ਤੋਂ ਜ਼ਿਆਦਾ ਵਧੀਆ ਪ੍ਰਿਆ ਬੋਲਦੀ ਹੈ ਕਿ ਬਿਲਕੁਲ ਅਲੱਗ ਜਿਹੀ ਤਰੀਕੇ ਦੀ ਚੀਜ਼ ਹੈਗੀ ਹੈ। ਇਹ ਕਲਾਸ ਚੀਜ਼ਾਂ ਲਈ ਅਸੀਂ ਫੇਮਸ ਹੈਗੇ ਹਾਂ ਲੁਧਿਆਣੇ ਦੇ ਅੰਦਰ। ਮਾਹਿਰ ਵੀ ਅਸੀਂ ਐਸੀ ਚੀਜ਼ਾਂ 'ਚ ਹੈਗੇ ਹਾਂ। ਪੰਜਾਬੀ ਸੂਟਾਂ ਦੇ ਮਾਹਿਰ ਲੋਕ ਸਾਨੂੰ ਕਹਿੰਦੇ ਨੇ ਜੀ, ਪੰਜਾਬੀ ਸੂਟ ਤੁਹਾਨੂੰ ਸਾਡੇ ਕੋਲ ਇੱਕਦਮ ਡਿਫਰੈਂਟ, ਅਲਬੇਲੇ, ਸੋਹਣੇ ਮਿਲਣਗੇ। ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਤੁਸੀਂ ਸਾਨੂੰ ਜ਼ਰੂਰ ਦੱਸਣਾ ਹੈ। ਇਹ ਇਹਦੀ ਬਾਟਮ ਹੈ ਨਾਲ, ਹੁਣ ਅਗਲੇ ਚੀਜ਼ਾਂ ਨੂੰ ਤੁਹਾਨੂੰ ਦਿਖਾਉਂਦੇ ਹਾਂ, ਹੋਰ ਇੱਕ ਕਨਸੈਪਟ ਦਿਖਾਣਾ, ਮੈਂ ਇੱਕ ਨਵੀਂ
ਦੇਖੋ, ਹੋਰ ਦਿਖਾਇਓ।
ਸਰ, ਇੱਕ ਆਹ ਵਾਲਾ
ਚੀਜ਼ ਲੈ ਕੇ ਆਇਆ।
ਆ ਰੈੱਡ ਵਾਲਾ ਦਿਖਾਣੇ ਆ।
ਸਰ, ਆਹ ਵਾਲਾ ਦਿਖਾਓ ਸਰ, ਆਹ ਵਾਲਾ।
ਸਰ, ਆਹ ਰੈੱਡ
ਅਰੇ
ਸਰ, ਆਹ ਵਾਲਾ ਦਿਖਾ ਦਿਓ।
ਰੈੱਡ ਵਾਲਾ ਦਿਖਾ ਦਿਓ ਸਰ,
ਸਰ, ਆਹ
ਇੱਕ ਪੀਸ ਕੋਈ ਵੀ
ਆ ਵਧੀਆ ਲੱਗ ਰਿਹਾ।
ਵਾਲਾ, ਆਹ ਵਾਲਾ।
ਦਿਖਾਓ, ਕਿਹੜਾ ਦਿਖਾਵਾਂ?
ਸਰ, ਆਹ ਵਾਲਾ।
ਚਲੋ ਫਿਰ ਇਹਦਾ ਹੀ ਦਿਖਾ ਦਿਓ ਹੁਣ, ਫਿਰ ਬਾਅਦ ਚ ਕਿਆ ਦਿਖਾਇਓ।
ਇਹ ਦਿਖਾਓ। ਚਲੋ ਜੀ, ਪਹਿਲੇ ਇਹ ਦੇਖ ਲਓ ਜੀ, ਕ੍ਰਸ਼ ਦੇਖੋ ਜੀ, ਕ੍ਰਸ਼ ਟਿਸ਼ੂ ਦੇ ਅੰਦਰ ਸ਼ੇਡ ਤੁਹਾਨੂੰ ਦੱਸਦਾ, ਬਹੁਤ ਸੋਹਣਾ ਜੈਗਰੀ ਕਲਰ। ਜੈਗਰੀ ਦਾ ਮਤਲਬ ਹੋ ਗਿਆ ਲਾਈਟ ਗੁੜ ਰੰਗਾ ਪੀਸ ਹੈ, ਬਹੁਤ ਸੋਹਣੀ ਚੁੰਨੀ ਨਾਲ। ਜਿੰਨਾ ਤੁਸੀਂ ਸੋਹਣਾ ਸੋਚ ਸਕਦੇ ਹੋ ਨਾ, ਓਨਾ ਸੋਹਣਾ ਸੂਟ ਅਸੀਂ ਤੁਹਾਨੂੰ ਦੇ ਸਕਦੇ ਹਾਂ। ਇਹ ਸਾਡਾ ਪ੍ਰੋਮਿਸ ਹੈ। ਜਿੰਨਾ ਸੋਹਣਾ ਤੁਸੀਂ ਸੋਚ ਸਕਦੇ ਹੋ, ਓਨਾ ਸੋਹਣਾ ਤੁਹਾਨੂੰ ਅਸੀਂ ਦੇ ਸਕਦੇ ਹਾਂ।
ਦੂਜੀ ਫਿਰ
ਬਹੁਤ ਸੋਹਣੀਆਂ ਚੀਜ਼ਾਂ ਸਲੂਜਾ ਤੇ ਮਿਲਦੀਆਂ ਨੇ, ਡਿਸਕਾਊਂਟ 'ਚ ਵੀ ਮਿਲ ਜਾਂਦੀਆਂ ਨੇ। ਜਦੋਂ ਡਿਸਕਾਊਂਟ ਆਫਰ ਚੱਲਦਾ ਹੁੰਦਾ ਤਾਂ ਡਿਸਕਾਊਂਟ ਆਫਰ ਤੁਹਾਨੂੰ ਪਰ ਸੂਟ ਪਰ ਪੀਸ ਦੇ ਉੱਤੇ ਕਿਸੇ ਤੇ 500, ਕਿਸੇ ਤੇ 700, ਕਿਸੇ ਤੇ 1000, ਕਿਸੇ ਤੇ 1500, ਕਿਸੇ ਤੇ 2000, ਕਿਸੇ ਤੇ 3000 ਤੱਕ ਦਾ ਡਿਸਕਾਊਂਟ ਵੀ ਆਫਰ ਲੱਗ ਕੇ ਆਉਂਦਾ, ਬ੍ਰਾਂਡ ਟੂ ਬ੍ਰਾਂਡ ਵੈਰੀ ਕਰਦਾ ਹੈ ਜੀ। ਕਿਵੇਂ ਦਾ ਲੱਗਿਆ? ਅਗਰ ਤੁਸੀਂ ਸਵਾ ਕੇ ਵੀ ਲੈਣੇ ਨੇ, ਸਵਾ ਕੇ ਵੀ ਦੇ ਸਕਦੇ ਹਾਂ। ਇੰਟਰਨੈਸ਼ਨਲ ਲੈਣੇ ਨੇ, ਅਬਰੋਡ ਲੈਣੇ ਨੇ, ਤੁਹਾਨੂੰ ਉੱਥੇ ਵੀ ਪਹੁੰਚ ਜਾਵਾਂਗੇ। ਇੰਡੀਆ ਦੀ ਕੋਰੀਅਰ ਸਾਡੇ ਵੱਲੋਂ ਤੁਹਾਨੂੰ ਫ੍ਰੀ ਆਫਰ ਹੈ। ਸਟਿਚ ਕਰਾਣੀ ਹੈ, ਸਟਿਚ ਵੀ ਹੋ ਜਾਏਗਾ। ਬਟ ਤੁਸੀਂ ਸਾਡੀਆਂ ਚੀਜ਼ਾਂ ਦੇਖੋ, ਫੀਲ ਕਰੋਗੇ ਕਿ ਤੁਹਾਨੂੰ ਚੀਜ਼ਾਂ ਅਸੀਂ ਕਿਆ ਦਿਖਾ ਰਹੇ ਹਾਂ।
ਸਰ, ਹੁਣ ਆਹ ਦੇਖੋ, ਆਹ ਰੈੱਡ ਕਲਰ।
ਇਹ ਲਿਓ ਜੀ, ਲਓ ਜੀ, ਰੈੱਡ ਕਲਰ ਵੀ ਦੇਖੋ ਜੀ, ਸਗਨਾਂ ਵਾਲਾ ਕਲਰ। ਵਿਆਹ ਸ਼ਾਦੀਆਂ 'ਚ ਤੇ ਬਹੁਤ ਜ਼ਿਆਦਾ ਇਸ ਕਲਰ ਦੀ ਡਿਮਾਂਡ ਹੁੰਦੀ ਹੈ, ਫੇਰਿਆਂ ਵਿੱਚ ਵੀ ਚੱਲਦੇ ਹੈ। ਜਿਨ੍ਹਾਂ ਨੇ ਐਦਾਂ ਦੇ ਸੁੱਚੇ ਕੰਮ ਚਾਹੀਦੇ ਨੇ, ਸੁੱਚੀਆਂ ਜਰੀਆਂ ਦਾ ਕੰਮ ਚਾਹੀਦਾ, ਇਹ ਉਹਨਾਂ ਲਈ ਸਭ ਤੋਂ ਜ਼ਿਆਦਾ ਏ ਗ੍ਰੇਡ ਚੀਜ਼ ਹੈ।
ਤੇ ਸਰ, ਆਹ ਇਹਦਾ ਦੁਪੱਟਾ ਚੈੱਕ ਕਰੋ, ਆਹ ਦੇਖੋ।
ਲਓ ਜੀ, ਕਰਾਓ ਜੀ, ਚੈੱਕ ਕਰਾਓ ਜੀ, ਦੁਪੱਟਾ ਚੈੱਕ ਕਰਾਓ ਜੀ, ਅਲਟੀਮੇਟ ਚੀਜ਼। ਐਵੇਂ ਦੇ ਸੋਹਣੇ ਕੰਮ, ਸੋਹਣੇ ਡਿਜ਼ਾਈਨ, ਸੋਹਣੇ ਕਲੈਕਸ਼ਨ ਦੇ ਅੰਦਰ ਬਹੁਤ ਚੀਜ਼ ਵਧੀਆ ਅਗਰ ਲੈਣੀ ਹੈ ਤੇ ਤੁਸੀਂ ਸਾਨੂੰ ਜੁਆਇਨ ਕਰ ਲਓ YouTube ਤੇ, Instagram ਤੇ ਤੇ Facebook ਤੇ।
bottom
ਜਿਹੜਾ ਵੀ ਤੁਹਾਡਾ ਚੈਨਲ ਸਭ ਤੋਂ ਵਧੀਆ ਤੁਹਾਨੂੰ ਲੱਗਦਾ, ਤੁਸੀਂ ਉਹਨੂੰ ਜੁਆਇਨ ਕਰੋ।
ਤੇ ਸਰ
ਨੰਬਰ ਮੇਰਾ ਸਕਰੀਨ ਤੇ ਚੱਲਦਾ ਹੈ, WhatsApp calling ਕਰਕੇ ਵੀ ਦੇਖ ਸਕਦੇ ਹੋ, FaceTime calling ਕਰਕੇ ਵੀ ਤੁਸੀਂ ਸਾਡੇ ਤੋਂ ਵੈਰਾਈਟੀ ਬਾਈ ਕਰ ਸਕਦੇ ਹੋ।
ਆ ਇਹਦੀ ਬਾਟਮ
ਇਹ ਇਹਦੀ ਬਾਟਮ ਤੇ ਕੰਮ ਆਏਗਾ ਜੀ, ਇਹਦੀ ਬਾਟਮ ਚੈੱਕ ਕਰੋ ਜੀ, ਬਾਟਮ ਤੇ ਵੀ ਕੰਮ ਬਹੁਤ ਸੋਹਣਾ ਕੀਤਾ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਪੂਰਾ ਵੀਡੀਓ ਵਿੱਚ।
ਚੈੱਕ ਕਰੋ।
ਉਸ ਤੋਂ ਇਲਾਵਾ ਸ਼ਰਟ ਦੁਪੱਟਾ ਤੁਹਾਡੇ ਅੱਗੇ ਸਾਹਮਣੇ ਪਿਆ ਹੀ ਹੋਇਆ ਹੈ, ਸੁੱਚੀ ਜਰੀ ਦਾ ਕੰਮ ਹੈ, ਕੱਲੀ ਕੱਲੀ ਚੀਜ਼ ਅਲਬੇਲੀ ਹੈ। ਕਲਰ ਕੋਈ ਤੁਹਾਨੂੰ ਚਾਹੀਦਾ ਹੈ ਜਾਂ ਬਣਵਾਉਣਾ ਹੈ, ਦੇਖੋ ਜੀ, ਜੋ ਕਲਰ ਮੇਰੇ ਕੋਲ ਹੈਗੇ ਉਹ ਤੇ ਹੈਗੇ ਹੀ ਨੇ। ਸਪੋਜ਼ ਤੁਹਾਡੇ ਮਨ ਦਾ ਕੋਈ ਕਲਰ ਤੁਸੀਂ ਬਣਵਾਉਣਾ ਹੈ, ਉਹ ਕਲਰ ਦਾ ਤੁਸੀਂ ਸਾਨੂੰ ਨੰਬਰ ਦੱਸਣਾ ਹੈ, ਅਸੀਂ ਉਹ ਕਲਰ ਵੀ ਤੁਹਾਨੂੰ ਅਸੀਂ ਬਣਾ ਕੇ ਦੇ ਦੇਵਾਂਗੇ।
ਵਾਈਨ
ਸਾਨੂੰ ਉਹਦੇ 'ਚ ਕੋਈ ਵੀ ਟਾਈਮ ਚਾਹੀਦਾ ਹੋਏਗਾ, ਉਹ ਤੁਹਾਡੇ ਨਾਲ ਅਸੀਂ ਡਿਸਕਸ ਕਰ ਲਾਂਗੇ ਮੌਕੇ ਤੇ ਕਿ ਸਾਨੂੰ ਇੰਨੇ ਦਿਨ ਵਿੱਚ ਤੁਹਾਨੂੰ ਅਸੀਂ ਚੀਜ਼ ਬਣਾ ਕੇ ਦੇ ਸਕਦੇ ਹਾਂ। ਦੇਖੋ ਜੀ ਸਾਡਾ ਪੀਸ। ਇਸ ਤੋਂ ਬਾਅਦ ਤੁਹਾਡੇ ਲਈ ਲੈ ਕੇ ਆਇਆ ਮੈਂ ਇੱਕ new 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 beautiful shade, ਫਰੋਜੀ ਟਰਕੋਇਸ਼ ਕਲਰ।
ਆ ਲਓ ਸਰ,
ਇਹ ਦੇਖੋ ਜੀ,
ਆ ਸ਼ਾਦੀਆਂ ਵਿਆਹ ਚ ਪਾਉਣ ਲਈ ਬੁਆ ਫੁੱਫੜ
ਪਿਓਰ ਸਿਲਕ ਦਾ ਪੀਸ ਆਏਗਾ, ਪਿਓਰ ਸਿਲਕ ਦਾ। ਪਹਿਲੇ ਤੁਸੀਂ ਫਰੰਟ ਦੇਖੋ, ਸਾਈਡਸ ਕਾਰਨਰ ਸੈੱਟ ਕਰੋ।
ਪਿਓਰ ਸਿਲਕ ਦੇ ਉੱਪਰ ਤੁਸੀਂ ਦੇਖੋ ਜੀ, ਇੱਕਦਮ ਲੇਟੈਸਟ, ਅਗਰ ਜਿਹਨੂੰ ਅਸੀਂ ਕਹਿੰਦੇ ਨਾ ਅਚਕਨ ਸਟਾਈਲ ਵਿੱਚ ਬਣਾ ਸਕਦੇ ਹੋ, ਸਿੰਪਲ ਸਟਾਈਲ ਬਣਾ ਸਕਦੇ ਹੋ। ਫਰੰਟ ਹੈਵੀ ਹੈ, ਸਲੀਵਸ ਹੈਵੀ ਨੇ, ਦੁਪੱਟਾ ਉਸ ਤੋਂ ਜ਼ਿਆਦਾ ਵਧੀਆ।
ਤੇ ਇਹਦਾ ਦੁਪੱਟਾ।
ਇਹ ਦੇਖੋ ਜੀ, ਚੁੰਨੀ ਦੇਖੋ ਜੀ, ਚਿਨੌਨ ਸ਼ਿਫੋਨ ਦੀ ਚੁੰਨੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਐਵੇਂ ਦੇ ਅਟਰੈਕਟਿਵ ਪੀਸ ਲਈ ਤੁਹਾਨੂੰ ਅਸੀਂ ਮਿਲਦੇ ਹਾਂ ਕਿੱਥੇ? ਲੁਧਿਆਣੇ, ਘੁਮਾਰ ਮੰਡੀ, ਐਡ ਜੁਆਇਨ ਮਾਈ ਨੰਦ ਕੌਰ ਗੁਰਦੁਆਰਾ।
Different colour.
ਚੀਜ਼ਾਂ ਦੇ ਸਾਥ ਸਾਥ ਕਲਰਾਂ ਦੀ ਵੀ ਕੁਆਲਿਟੀ ਤੁਹਾਨੂੰ ਮਿਲੇਗੀ ਸਾਡੇ ਕੋਲ ਦੇਖਣ ਦੀ। ਮਲਟੀ ਸ਼ੇਡਸ ਮਿਲਣਗੇ, ਮਲਟੀ ਡਿਜ਼ਾਈਨਸ ਮਿਲਣਗੇ, ਅਨਲਿਮਟਿਡ ਕਲੈਕਸ਼ਨ ਮਿਲੇਗਾ, ਹਰ ਰੇਂਜ ਮਿਲੇਗੀ। 5000, 6000 ਤੋਂ ਸਟਾਰਟ ਹੋ ਕੇ ਤੁਹਾਨੂੰ ਜੋ ਰੇਂਜ ਚਾਹੀਦੀ ਹੈ, ਤੁਹਾਨੂੰ ਜੋ ਰੇਂਜ ਚਾਹੀਦੀ ਹੈ, ਮੇਰੇ ਕੋਲ ਸਾਰੀ ਰੇਂਜ ਮਿਲਦੀ ਹੈ 5-6000 ਤੋਂ ਸਟਾਰਟ ਹੋ ਕੇ। ਜੋ ਐਵੇਂ ਦਾ ਕਲੈਕਸ਼ਨ ਹੈ, ਉਹ 5-7000 ਤੋਂ ਸਟਾਰਟ ਹੁੰਦਾ ਹੈ। ਜੋ ਇਸ ਤੋਂ ਨੀਚੇ ਦਾ ਡਿਜ਼ਾਈਨਸ ਨੇ, ਉਹ ਮੇਰੇ ਕੋਲ 2-2500 ਤੋਂ ਵੀ ਸਟਾਰਟ ਹੋ ਜਾਂਦੇ ਆ। ਹੁਣ ਇਹ ਡਿਪੈਂਡ ਕਰਦਾ ਕਿ ਤੁਹਾਨੂੰ ਅੱਜ ਕੀ ਚਾਹੀਦਾ। ਬਟ ਮੈਂ ਤੇ ਕੋਸ਼ਿਸ਼ ਕਰਦਾ ਕਿ ਤੁਸੀਂ ਵਿਆਹ ਸ਼ਾਦੀਆਂ ਲਈ ਵਧੀਆ ਕਲੈਕਸ਼ਨ ਬਾਏ ਕਰਨਾ ਹੈ। ਆ ਜਾਓ ਮੇਰੇ ਕੋਲ ਫਟਾਫਟ ਦੌੜਦੇ ਹੋਏ। ਕਲਰ ਦੇਖੋ, ਡਿਜ਼ਾਈਨ ਦੇਖੋ। ਹਾਂਜੀ ਗੁੜੀਆ।
ਹੁਣ ਆਹ ਦਿਖਾਓ, ਸਭ ਤੋਂ ਡਿਫਰੈਂਟ ਕਲਰ ਹੈ। ਉਹ ਤਾਂ ਕਾਮਨ ਦੇਖਦੇ ਹੀ ਆ, ਸਭ ਤੋਂ ਡਿਫਰੈਂਟ ਕਲਰ ਹੈ।
ਇਹ ਲਿਓ ਜੀ। ਇਹ ਦੇਖੋ ਜੀ, ਇਹ ਸਭ ਤੋਂ ਡਿਫਰੈਂਟ ਸ਼ੇਡ ਆ ਗਿਆ ਜੀ, ਇੰਗਲਿਸ਼ ਕਲਰ ਗ੍ਰੇ ਟੋਨ ਤੇ ਆਏਗਾ। ਫੈਬਰਿਕ ਤੁਹਾਨੂੰ ਮੈਂ ਦੱਸ ਦਿੰਦਾ, ਇਹ ਆਏਗੀ ਡਿਸ਼ੀਨ ਕਰੇਪ ਵਿਦ ਟਿਸ਼ੂ, ਟਿਸ਼ੂ ਦੇ ਨਾਲ, ਡਿਸ਼ੀਨ ਕਰੇਪ ਵਿਦ ਟਿਸ਼ੂ ਵਰਕ ਦੇ ਨਾਲ ਆਏਗੀ। ਔਰ ਤੁਸੀਂ ਇਹਦੇ ਗਲੇ ਦੀ ਕਢਾਈ, ਬਾਰਡਰ ਦੀ ਕਢਾਈ, ਡਿਜ਼ਾਈਨ ਪ੍ਰੋਪਰ ਦੇਖ ਸਕਦੇ ਹੋ। ਨਾਲ ਦੇਖੋ ਜੀ ਇਹਦੀ ਚੁੰਨੀ, ਬਹੁਤ ਸੋਹਣਾ।
ਇਹਦਾ ਦੁਪੱਟਾ। ਬਾਰਡਰ ਦੀ ਡਿਜ਼ਾਈਨ ਕਿੰਨੀ ਸੋਹਣੀ ਹੈ।
ਬਹੁਤ ਸੋਹਣਾ ਬਾਰਡਰ ਵੀ ਬਣਿਆ ਹੈ ਜੀ। ਇਕੱਲਾ ਮੈਂ ਤਾਰੀਫ ਨਹੀਂ ਕਰਦਾ ਜੀ, ਪ੍ਰਿਆ ਵੀ ਕਰ ਰਹੀ ਹੈ, ਕਿਉਂਕਿ ਜਦੋਂ ਤੁਸੀਂ ਸਾਡੀ ਦੁਕਾਨ ਤੇ ਸ਼ਾਪਿੰਗ ਕਰਨ ਆਉਂਦੇ ਹੋ ਨਾ, ਤੇ ਤੁਹਾਡੇ ਲਈ ਹੈਲਪ ਇਹੀ ਲੋਕ ਕਰਦੇ ਆ। ਆ ਰਹੀ ਹੈ ਨਾ ਜੀ ਫੋਟੋ? ਇਹ ਤੁਹਾਨੂੰ ਹੈਲਪ ਕਰਦੇ ਆ, ਤੁਹਾਡੀ ਚੋਇਸ ਨੂੰ ਸਮਝਦੇ ਆ, ਤੁਹਾਡੀ ਚੋਇਸ ਦੇ ਮੁਤਾਬਕ ਕੱਲੀ ਕੱਲੀ ਚੀਜ਼ ਦਿੰਦੇ ਆ। ਤੇ ਕੱਲਾ ਮੈਂ ਇਨਵੋਲਵ ਨਹੀਂ ਹੁੰਦਾ, ਮੇਰੀ ਪੂਰੀ ਟੀਮ ਤੁਹਾਡੇ ਨਾਲ ਇਨਵੋਲਵ ਹੁੰਦੀ ਹੈ, ਤੁਹਾਡੇ ਮਨ ਦਾ ਟੇਸਟ ਕ੍ਰੀਏਟ ਕਰਕੇ ਦਿੰਦੀ ਹੈ, ਤਿਆਰ ਕਰਕੇ ਦਿੰਦੀ ਹੈ ਤੇ ਤੁਹਾਡੇ ਲਈ ਹੈਲਪਫੁਲ ਹੁੰਦੀ ਹੈ ਕਿ ਤੁਹਾਨੂੰ ਕੀ ਚਾਹੀਦਾ ਅੱਜ, ਤੇ ਉਹਦੇ ਮੁਤਾਬਕ ਹੀ ਇੱਥੇ ਸੁਜੈਸਟ ਕਰਦੇ ਨੇ ਲਾਈਵ ਵਿੱਚ ਕਿ ਤੁਹਾਨੂੰ ਕੀ ਚਾਹੀਦਾ ਹੈ, ਤੁਹਾਡੇ ਲਈ ਕਿਹੜੀ ਚੀਜ਼ ਵਧੀਆ ਹੈ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਕਲੈਕਸ਼ਨ, ਇਹ ਤੁਸੀਂ ਜ਼ਰੂਰ ਦੱਸਣਾ ਹੈ। ਮੈਂ ਤੁਹਾਨੂੰ ਹੁਣ ਦੋ ਪੀਸ ਜਾਂ ਤਿੰਨ ਪੀਸ ਹੋਰ ਦਿਖਾਊਂਗਾ, ਲੇਕਿਨ ਉਹ ਦੋ ਤਿੰਨ ਪੀਸ ਵੀ ਬਹੁਤ ਸੋਫਿਸਟੀਕੇਟਡ ਵਧੀਆ ਹੋਣਗੇ।
ਸਰ, ਹੁਣ ਆਹ ਦਿਖਾਓ।
ਇਹ ਦਿਖਾਓ ਜੀ।
ਆ ਵੀ ਅਲਟੀਮੇਟ ਪੀਸ ਹੈ।
ਇਹ ਦੇਖੋ ਜੀ, ਅਲਟੀਮੇਟ ਚੀਜ਼ਾਂ ਦੇਖੋ ਜੀ ਸਾਡੀ ਦੁਕਾਨ ਦੀਆਂ। ਮੈਂ ਕਹਿੰਦਾ ਜੀ, ਡਾਇਮੰਡ ਵਰਗਾ ਕੰਮ ਕੀਤਾ ਹੋਇਆ, ਡਾਇਮੰਡ ਵਰਗਾ। ਇਹ ਦੇਖੋ ਸ਼ਰਟ ਦਾ ਫਰੰਟ, ਜਿਵੇਂ ਅਸੀਂ ਇੱਕ ਨੈਕਲੇਸ ਲੈਂਦੇ ਆ ਨਾ ਗੋਲਡ ਦਾ, ਵੱਡਾ ਜਿਹਾ ਬਿਲਕੁਲ ਭਰਿਆ ਹੋਇਆ, ਇਹ ਬਿਲਕੁਲ ਨੈਕ ਉਦਾਂ ਦਾ ਬਣਾਇਆ ਹੈ ਕਿ ਤੁਸੀਂ ਇਹਦੇ ਉੱਪਰ ਸਿਰਫ ਇੱਕ ਗੋਲਡ ਦੀ ਛੋਟੀ ਜਿਹੀ ਚੇਨੀ ਵੀ ਪਾਓਗੇ ਨਾ, ਤੁਹਾਡੀ ਫੀਲ ਉਦਾਂ ਦੀ ਆਊਗੀ ਕਿ ਮੈਂ ਗੋਲਡ ਦਾ ਨੈਕਲੇਸ ਪਾਇਆ ਹੋਇਆ। ਬਹੁਤ ਸੋਹਣੇ ਐਵੇਂ ਦੇ ਨਵੇਂ ਨਵੇਂ ਕਲੈਕਸ਼ਨ ਸਾਡੇ ਕੋਲ ਤੁਹਾਨੂੰ ਡੇਲੀ ਅਪਡੇਟ ਹੁੰਦੇ ਨੇ।
ਹੁਣ ਆਹ ਦੁਪੱਟਾ ਦੇਖੋ।
ਇਹ ਦੇਖੋ ਜੀ, ਪੇਪਰ ਸਿਲਕ ਦੀ ਨਾਲ ਚੁੰਨੀ ਆਈ ਹੈ।
ਇਹੋ ਜਿਹੀ ਕਢਾਈ ਤਾਂ ਕਿਸੇ ਵੀ ਸ਼ਾਪ ਤੇ ਹੋਣੀ ਨਹੀਂ ਜਿੱਦਾਂ ਇੱਥੇ ਹੈ।
ਬਹੁਤ ਵਧੀਆ। ਦੇਖੋ ਜੀ, ਦੇਖ ਰਹੇ ਹੋ?
ਕਲੈਕਸ਼ਨ ਇੰਨੇ ਵਧੀਆ ਵਧੀਆ
ਇਕੱਲਾ ਮੈਂ ਨਹੀਂ ਕਹਿ ਰਿਹਾ, ਸਾਰਾ ਸਟਾਫ ਕਹਿੰਦਾ ਕਿ ਜਿੱਦਾਂ ਦੀ ਕਲੈਕਸ਼ਨ ਇੱਥੇ ਹੋਊਗੀ, ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ।
ਇੰਨੇ ਵਧੀਆ।
ਬਹੁਤ ਸੋਹਣੇ ਕਲੈਕਸ਼ਨ ਲਈ ਸਾਡਾ ਸਟੋਰ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰਹੇਗਾ। ਤੁਸੀਂ ਸਾਡੇ ਸਟੋਰ ਤੇ ਆ ਜਾਓ, ਮੈਨੂੰ ਤਾਂ ਬਹੁਤ ਖੁਸ਼ੀ ਹੈ। ਨਹੀਂ ਆ ਸਕਦੇ, ਕੋਈ ਚਿੰਤਾ ਨਾ ਕਰੋ, ਤੁਹਾਨੂੰ ਫੈਮਿਲੀਅਰ ਸਪੋਰਟ ਮਿਲੇਗੀ। ਤੁਸੀਂ ਲਾਈਵ ਦੇਖ ਸਕਦੇ ਹੋ, ਵੀਡੀਓ ਕਾਲ ਤੇ ਦੇਖ ਸਕਦੇ ਹੋ, WhatsApp ਕਾਲ ਤੇ ਦੇਖ ਸਕਦੇ ਹੋ, ਫੇਸ ਟਾਈਮ ਤੇ ਦੇਖ ਸਕਦੇ ਹੋ। ਜੋ ਤੁਹਾਡੇ ਕੋਲ ਸੁਵਿਧਾ ਨੇ, ਸਾਡੇ ਕੋਲ ਸਾਰੇ ਤਰੀਕੇ ਦੇ ਅਰੇਂਜਮੈਂਟ ਹੈਗੇ ਆ। ਬਸ ਤੁਸੀਂ ਤਿਆਰੀ ਕਰੋ ਸ਼ਾਪਿੰਗ ਦੀ, ਕਰੋ ਫੰਕਸ਼ਨ ਦੀ ਤਿਆਰੀਆਂ ਤੇ ਆ ਜਾਓ ਮੇਰੇ ਸਟੋਰ ਤੇ ਜਾਂ ਕਰੋ ਆਨਲਾਈਨ ਸ਼ਾਪਿੰਗ। ਇਸ ਤੋਂ ਬਾਅਦ
ਸਰ, ਹੁਣ ਤੁਸੀਂ ਆ ਅਨਾਰਕਲੀ ਦਿਖਾਓ ਹੁਣ ਇਹ ਵਾਲੀ।
ਇਹ ਦੇਖੋ ਜੀ, ਇਹ ਅਨਾਰਕਲੀ ਦੇਖੋ ਜੀ। ਮੈਂ ਤੁਹਾਨੂੰ ਮਿਕਸ ਕਰਕੇ ਕਿਉਂ ਦਿਖਾ ਰਿਹਾ ਕਿ ਤੁਹਾਨੂੰ ਆਈਡੀਆ ਰਹੇ ਕਿ ਮੇਰੇ ਕੋਲ ਹਰ ਚੀਜ਼ ਮਿਲਦੀ ਹੈ। ਕੱਲੀ ਇੱਕ ਵੈਰਾਈਟੀ ਨਹੀਂ ਹੈ ਮੇਰੇ ਕੋਲ, ਅਨਲਿਮਿਟਿਡ ਵੈਰਾਈਟੀਜ਼ ਨੇ। ਅੱਜ ਤਾਂ ਮੈਂ ਤੁਹਾਨੂੰ ਪੰਜਾਬੀ ਸੂਟ ਦਿਖਾ ਰਿਹਾ, ਕੱਲ ਮੈਂ ਤੁਹਾਨੂੰ ਸਾੜੀਆਂ ਵੀ ਦਿਖਾਊਂਗਾ, ਡਰੇਪ ਸਾੜੀਆਂ ਦਿਖਾਊਂਗਾ, ਫੈਂਸੀ ਸਾੜੀਆਂ ਦਿਖਾਊਂਗਾ, ਪਾਰਟੀ ਵੀਅਰ ਦਿਖਾਊਂਗਾ, ਈਵਨਿੰਗ ਡਰੈਸਸ ਦਿਖਾਊਂਗਾ। ਤੁਹਾਨੂੰ ਮਜ਼ਾ ਆ ਜਾਏਗਾ ਮੇਰੀ ਚੀਜ਼ ਦੇਖ ਕੇ। ਇਹ ਦੇਖੋ, ਨਾਲ ਚੁੰਨੀ ਲਿਆ ਬੇਟੇ ਦੀ।
ਆ ਲਓ ਇਹਦੀ ਚੁੰਨੀ।
ਇਹ ਦੇਖੋ ਜੀ ਚੁੰਨੀ। ਮੇਰੇ ਕਲੈਕਸ਼ਨ ਦੀ ਵਾਹ ਵਾਹ ਹੁੰਦੀ ਹੈ, ਜਿੱਥੇ ਵੀ ਤੁਸੀਂ ਪਾ ਲੋਗੇ ਨਾ, ਵਾਹ ਵਾਹ ਹੋਏਗੀ। ਇਹ ਮੇਰਾ ਚੈਲੰਜ ਤੇ ਮੇਰੀ ਗਾਰੰਟੀ ਹੈ। ਤੁਹਾਨੂੰ ਕਿੱਦਾਂ ਲੱਗਦਾ ਹੈ, ਤੁਸੀਂ ਜ਼ਰੂਰ ਸਾਨੂੰ ਸਾਂਝੇ ਕਰੋ ਆਪਣੀ ਗੱਲਾਂ, ਆਪਣੇ ਵਿਚਾਰ ਜ਼ਰੂਰ ਦੱਸੋ। ਹੁਣ ਤੁਸੀਂ ਮੇਰਾ ਕਲੈਕਸ਼ਨ ਜੋ ਦੇਖਿਆ, ਤੁਹਾਨੂੰ ਕੀ ਫੀਲ ਹੋਇਆ, ਤੁਸੀਂ ਦੱਸਣਾ। ਇੱਕ ਫਰੋਜੀ ਕਲਰ ਦਾ ਸੂਟ ਲੈਣਾ ਬੇਟੇ, ਇੱਧਰ ਆ। ਮੈਂ ਤੁਹਾਨੂੰ ਹੁਣ ਇੱਕ ਸੂਟ ਨਾਲ ਲਗਾ ਕੇ ਵੀ ਦਿਖਾਣਾ, ਬਹੁਤ ਸੋਹਣਾ। ਅਗਰ ਕੋਈ ਚੀਜ਼ ਤੁਹਾਨੂੰ ਅਸੀਂ ਪ੍ਰੈਕਟੀਕਲ ਦਿਖਾਉਂਦੇ ਹਾਂ, ਉਹਦੀ ਗੱਲਬਾਤ ਇੱਕ ਅਲੱਗ ਨਜ਼ਰ ਆਉਂਦੀ ਹੈ। ਇਹ ਦੇਖੋ, ਚੁੰਨੀ ਦੇਣਾ। ਇਹ ਦੇਖੋ ਜੀ ਮੇਰਾ ਸੂਟ, ਮੇਰੀ ਚੁੰਨੀ ਨਾਲ ਨਾਲ। ਬਹੁਤ ਸੋਹਣੇ ਸੂਟ। ਦੇਖੋ, ਸਪੈਸ਼ਲ ਚੀਜ਼ਾਂ ਮੇਰੇ ਸਟੋਰ ਤੇ ਤੁਹਾਨੂੰ ਮਿਲ ਜਾਂਦੀਆਂ। ਮੇਰੇ ਸਟੋਰ ਤੇ ਤੁਹਾਨੂੰ ਇੱਕ ਫੈਂਸੀ ਚੀਜ਼ਾਂ ਤੇ ਮਿਲਦੀਆਂ ਮਿਲਦੀਆਂ ਨੇ, ਕਲਰ ਵੀ ਸੋਹਣੇ ਮਿਲਦੇ ਨੇ, ਡਿਜ਼ਾਈਨ ਬੜੇ ਬਿਊਟੀਫੁਲ ਸਾਡੇ ਕੋਲ ਹੁੰਦੇ ਨੇ। ਸਾਡਾ ਟੇਸਟ ਆਹੀ ਹੈ ਕਿ ਜੋ ਵੇਚਣਾ ਸਟੈਂਡਰਡ ਵੇਚਣਾ, ਐਵਰਗ੍ਰੀਨ ਵੇਚਣਾ ਔਰ ਨਵੀਂ ਤੋਂ ਨਵੀਂ ਚੀਜ਼ਾਂ ਨੂੰ ਵੇਚਣਾ। ਹੁਣ ਮੈਂ ਇੱਕ ਸੂਟ ਤੁਹਾਨੂੰ ਹੋਰ ਲਗਾ ਕੇ ਦਿਖਾਊਂਗਾ, ਤੁਹਾਨੂੰ ਮਜ਼ਾ ਆ ਜਾਏਗਾ। ਸਾਡੀ ਚੀਜ਼ਾਂ ਦੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਸਾਡੇ ਕੋਲ ਕਲੈਕਸ਼ਨ ਕਿੱਦਾਂ ਦਾ ਹੈ। ਇੱਕ ਪੀਸ ਤੁਹਾਨੂੰ ਮੈਂ ਰੈਡੀਮੇਡ ਦਿਖਾ ਲਗਾ। ਸਟ੍ਰੇਟ ਲੈਂਥ ਸ਼ਰਟ ਹੈ, ਨਾਲ ਨੀਚੇ ਅਸੀਂ ਦਿੱਤਾ ਲਹਿੰਗਾ, ਯੈਲੋ ਕਲਰ ਦਾ ਪੀਸ ਬਣਾਇਆ, ਬਟ ਆਪਸ਼ਨ ਮੇਰੇ ਕੋਲ ਅਵੇਲੇਬਲ ਨੇ। ਤੁਸੀਂ ਕੋਈ ਵੀ ਕਲਰ ਆਪਣੇ ਮਨ ਦਾ ਬਣਵਾਉਣਾ ਚਾਹੋ, ਕਿਸੇ ਵੀ ਤਰੀਕੇ ਦੀ ਕਢਾਈ ਕਰਵਾਉਣਾ ਚਾਹੋ, ਮੇਰੇ ਕੋਲ ਤੁਹਾਨੂੰ ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ। ਸਟਿਚ ਕਰਾ ਕੇ ਸੇਮ ਬਣਵਾਉਣਾ ਚਾਹੁੰਦੇ ਹੋ, ਸੇਮ ਵੀ ਮਿਲ ਜਾਏਗਾ। ਐਵੇਂ ਦੀ ਤੁਸੀਂ ਕਢਾਈ ਦੇਖੋ, ਇਹ ਅਸੀਂ ਬਣਵਾਇਆ ਸੀ ਕੱਟ ਦੇ ਅੰਦਰ, ਸੀ ਲੈਂਥ ਦੇ ਅੰਦਰ ਬਣਵਾਇਆ ਔਰ ਇਹ ਸ਼ੇਪ ਵਿੱਚ ਬਣਵਾਇਆ। ਬਹੁਤ ਐਕਸਕਲੂਸਿਵ ਲਈ ਹੀ ਅਸੀਂ ਜਾਣੇ ਜਾਂਦੇ ਹਾਂ। ਦੇਖੋ, ਸਾਡਾ ਟਾਰਗੇਟ ਹੁੰਦਾ ਤੁਹਾਨੂੰ ਅਗਰ ਸਟਿਚ ਵੀ ਕਰਾ ਕੇ ਦੇਣਾ ਹੈ ਤਾਂ ਨਿਊ ਸਟਾਈਲ ਵਿੱਚ ਸਟਿਚ ਕਰਾ ਕੇ ਦੇਣਾ, ਅਗਰ ਕਢਾਈ ਵੀ ਦੇਣੀ ਹੈ ਤਾਂ ਨਵੀਂ ਹੀ ਦੇਣੀ ਹੈ। ਹੁਣ ਦੇਖੋ ਜੀ ਤੁਸੀਂ ਨਾਲ ਇਹਦੀ ਚੁੰਨੀ, ਕਿੰਨੀ ਲੰਬੀ ਚੌੜੀ ਸੋਹਣੀ ਖੁੱਲੀ ਡੁੱਲੀ ਚੁੰਨੀ ਹੈ। ਐਵੇਂ ਦੀ ਡਰੈਸਾਂ ਅਗਰ ਤੁਸੀਂ ਆਪਣੇ ਮਨ ਦੇ ਕਲਰ ਦੀ ਬਣਵਾਉਣਾ ਚਾਹੁੰਦੇ ਹੋ ਤੇ ਮੈਂ ਰੈਡੀ ਹਾਂ ਜੀ ਬਣਾਉਣ ਵਾਸਤੇ। ਹਰ ਤਰੀਕੇ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ। ਕਿਸੇ ਚੀਜ਼ ਨੂੰ ਹੈਜੀਟੇਟ ਨਹੀਂ ਹੋਣਾ। ਕੋਈ ਡਾਊਟ ਹੈਗਾ, ਤੁਸੀਂ ਮੇਰੇ ਨੰਬਰ ਤੇ ਕਾਲ ਕਰੋ। ਮੇਰਾ ਨੰਬਰ ਸਕਰੀਨ ਤੇ ਚੱਲਦਾ ਹੈ। ਉੱਥੋਂ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਹੋ, ਉੱਥੋਂ ਤੁਸੀਂ ਸਾਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ, ਵੀਡੀਓ ਕਾਲ ਦੇ ਸ਼ਡਿਊਲ ਬੁੱਕ ਕਰ ਸਕਦੇ ਹੋ, ਇੰਟਰਨੈਸ਼ਨਲ ਸ਼ਿਪਿੰਗ ਕਰਵਾਉਣ ਲਈ ਸਾਡੇ ਤੋਂ ਕੁਐਸਚਨ ਆਨਸਰ ਕਰ ਸਕਦੇ ਹੋ। ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ, ਸਾਡੇ ਡਿਜ਼ਾਈਨ ਨੂੰ ਦੇਖੋ, ਕਲਰਾਂ ਨੂੰ ਦੇਖੋ, ਕੁਆਲਿਟੀਆਂ ਦੇਖੋ। ਇਹ ਆਏਗਾ ਜੀ ਨੀਚੇ ਲਹਿੰਗਾ। ਲਹਿੰਗਾ, ਲਹਿੰਗੇ ਦੇ ਨਾਲ ਸ਼ਰਟ, ਸ਼ਰਟ ਦੇ ਉੱਪਰ ਕਢਾਈ, ਸੋਹਣੀ ਜੀ ਚੁੰਨੀ ਚਿਨੌਨ ਸ਼ਿਫਾਨ ਦੀ, ਬਿਊਟੀਫੁਲ ਕਲਰ, ਬਿਊਟੀਫੁਲ ਪੀਸ। ਨਾਲ ਤੁਸੀਂ ਦੇਖੋ ਤੇ ਸਲੀਵਸ ਤੇ ਕੰਮ, ਬਹੁਤ ਸੋਹਣੀਆਂ ਸਲੀਵਸ ਵੀ ਬਣੀਆਂ ਹੋਈਆਂ ਨੇ। ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਪ ਅੰਦਾਜ਼ਾ ਲੱਗ ਰਿਹਾ ਹੋਵੇਗਾ ਕਿ ਸਾਡੇ ਕੋਲ ਕਿੱਦਾਂ ਦੇ ਪੀਸ ਹੈਗੇ ਆ। ਤੇ ਬਾਕੀ ਤੁਸੀਂ ਆਪ ਦੀ ਚੋਇਸ ਦੱਸੋ ਮੈਨੂੰ ਕਿ ਤੁਹਾਨੂੰ ਕੀ ਚਾਹੀਦਾ। ਅੱਜ ਦਾ ਮੇਰਾ ਸੈਸ਼ਨ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਭ ਤੋਂ ਪਹਿਲੇ, ਤਾਂ ਕਿ ਤੁਹਾਨੂੰ ਕੋਈ ਨਾ ਕੋਈ ਨਵੀਂ ਵੈਰਾਈਟੀ, ਨਵਾਂ ਕਲੈਕਸ਼ਨ ਅਪਡੇਟ ਕਰਦੇ ਰਹੀਏ, ਨੋਟੀਫਿਕੇਸ਼ਨ ਤੁਹਾਨੂੰ ਆਂਦਾ ਰਹੇ ਤੇ ਤੁਸੀਂ ਦੇਖ ਕੇ ਕੋਈ ਵੀ ਚੀਜ਼ ਬਾਏ ਕਰਨੀ ਹੈ, ਬਾਏ ਕਰ ਸਕੋ। ਬਾਕੀ ਫਿਰ ਮਿਲਾਂਗੇ ਕੱਲ ਕੁਝ ਹੋਰ ਲੈ ਕੇ। ਤਦ ਤੱਕ ਜੀ thank you, bye.